ਗੈਰ ਰਾਜਨੀਤਿਕ ਤੋਂ ਮਤਲਬ ਵੀ ਤੁਸੀਂ ਰਾਜਨੀਤੀ ਨਹੀਂ ਕਰਦੇ, ਪਰ ਰਾਜਨੀਤੀ ਤਾਂ ਹਰ ਚੀਜ਼ 'ਚ ਹੁੰਦੀ ਹੈ। ਪੰਜਾਬ ਬੰਦ ਦੇ ਵਿੱਚ ਵੀ ਕਈ ਥਾਈਂ ਸਟੇਜਾਂ ਤੋਂ ਮਨਪ੍ਰੀਤ ਇਆਲੀ ਇੱਕ ਜਗ੍ਹਾ ਤੋਂ ਬੋਲ ਰਹੇ, ਇੱਕ ਜਗ੍ਹਾ ਕਾਂਗਰਸ ਦਾ MC ਬੋਲ ਰਿਹਾ, ਤਾਂ ਉਹ ਜੇਕਰ ਸਾਡੀਆਂ ਸਟੇਜਾਂ ਤੋਂ ਬੋਲ ਸਕਦੇ ਆ ਪਾਰਟੀਆਂ ਵਾਲੇ, ਜਾਂ ਕਾਕਾ ਸਿੰਘ ਕੋਟੜਾ ਸੱਦਾ ਦਿੰਦੇ ਆ ਵੀ ਜਿਹੜੀਆਂ ਪੰਚਾਇਤਾਂ ਨੇ ਉਹ ਸਾਡੇ ਕੋਲ ਇੱਕ ਇੱਕ ਟਰਾਲੀ ਖੜ੍ਹੀ ਕਰ ਦਿਓ, ਪੰਚਾਇਤਾਂ ਕਿਹਦੀਆਂ? ਉਹ ਕਿਵੇਂ ਗੈਰ ਰਾਜਨੀਤਿਕ ਹੋ ਗਈਆਂ? ਲੱਖੇ ਸਿਧਾਣੇ ਹੋਣੀ ਕਿਵੇਂ ਗੈਰ ਰਾਜਨੀਤਿਕ ਹੋ ਗਏ ਤੇ ਰਾਜੇਵਾਲ ਜਾਂ ਦੂਜੇ ਉਹ ਰਾਜਨੀਤਿਕ ਹੋ ਗਏ? ਕਿ ਜਿਹੜਾ ਫਿੱਟ ਬਹਿੰਦਾ ਉਹਨੂੰ ਨੇੜੇ ਲੈ ਆਓ, ਜਿਹੜਾ ਤੁਹਾਨੂੰ ਫਿੱਟ ਬਹਿੰਦਾ ਉਹ ਚਾਹੇ ਰਾਜਨੀਤਿਕ ਹੋਵੇ, ਜਿਹੜਾ ਤੁਹਾਨੂੰ ਫਿੱਟ ਨਹੀਂ ਬਹਿੰਦਾ ਜਾਂ ਤੁਹਾਡੇ ਕਿਸੇ ਗਲਤ ਦਾ ਵਿਰੋਧ ਕਰਦਾ ਉਹਨੂੰ ਤੁਸੀਂ ਰਾਜਨੀਤਿਕ ਕਹਿ ਕੇ ਪਰਾਂ ਧੱਕ ਦਿਓ, ਇਹ ਪਹੁੰਚ ਠੀਕ ਨਹੀਂ। ਜਿਹੜੀ ਮਰਨ ਵਰਤ ਦੀ ਗੱਲ ਹੈ ਉਹ ਇਹ ਉਹਨਾਂ ਨੇ ਹੁਣ ਵੀ ਕਿਹਾ ਕਿ ਗਾਂਧੀਵਾਦੀ ਸਿਆਸਤ ਦੇ ਨਾਲ ਅਸੀਂ ਕਰਾਂਗੇ। ਗਾਂਧੀਵਾਦੀ ਸਿਆਸਤ ਨਾਲ ਪੰਜਾਬ ਕਦੇ ਨਹੀਂ ਸਹਿਮਤ ਹੋਇਆ। ਪੰਜਾਬ ਚਾਹੇ ਗੁਰੂਆਂ ਦਾ ਇਤਿਹਾਸ ਹੈ, ਚਾਹੇ ਉਸ ਤੋਂ ਪਹਿਲਾਂ ਦਾ ਇਤਿਹਾਸ ਹੈ, ਚਾਹੇ ਉਸ ਤੋਂ ਬਾਅਦ ਦਾ ਇਤਿਹਾਸ ਹੈ, ਪੰਜਾਬ ਹਮੇਸ਼ਾ ਜੂਝ ਕੇ ਹੀ ਮਰਿਆ। ਸਰਜੀਤ ਸਿੰਘ ਫੂਲ ਹੋਣਾ ਨੇ ਵੀ ਕੱਲ੍ਹ ਪਰਸੋਂ ਇਹ ਸਪਸ਼ਟ ਕੀਤਾ ਕਿ Dallewal ਸਾਹਿਬ ਨੇ ਕਿਹਾ ਕਿ ਮਰਨ ਵਰਤਨ ਮੇਰਾ ਹੁਣ ਦੋ ਹੀ ਤਰੀਕਿਆਂ ਨਾਲ ਜਿਹੜਾ ਛੁੱਟ ਸਕਦਾ, ਜਾਂ ਤਾਂ ਸਰਕਾਰ ਮੰਗਾਂ ਮੰਨ ਲਵੇ ਜਾਂ ਫਿਰ ਮੇਰੀ ਜਾਨ ਚਲੀ ਜਾਵੇ।
ਕੱਲ੍ਹ ਅਖਬਾਰਾਂ ਦੀਆਂ ਖਬਰਾਂ ਸੀ ਕਿ ਗੱਲਬਾਤ ਕੇਂਦਰ ਕਰ ਲਵੇ, ਜਗਜੀਤ ਸਿੰਘ Dallewal ਜਿਹੜੀ ਹੈ ਉਹ ਮੈਡੀਕਲ ਸਹੂਲਤ ਲੈ ਲੈਣਗੇ।
ਜਿਹੜੇ ਫੋਰਮ ਲੜ ਰਹੇ ਨੇ ਉਹ ਸਪਸ਼ਟ ਕਰਨ, ਉਹਨਾਂ ਨੂੰ ਕਰਨਾ ਚਾਹੀਦਾ ਕਿ ਕੀ ਸਿਰਫ ਗੱਲਬਾਤ ਕਰਨ ਵਾਸਤੇ ਉਹਨਾਂ ਨੇ ਮਰਨ ਵਰਤ ਰੱਖਿਆ ਜਾਂ ਫਿਰ ਸਾਰੀਆਂ ਮੰਗਾਂ ਦੀ ਪੂਰਤੀ ਤੱਕ।
ਐਸਕੇਐਮ Dallewal ਸਾਹਿਬ ਦੀ ਸਪੋਰਟ ਜ਼ਰੂਰ ਕਰ ਰਿਹਾ, ਪਾਸੇ ਰਹਿ ਕੇ ਕਰ ਰਿਹਾ, ਪਰ ਲੋਕ ਇਹ ਕਹਿ ਰਹੇ ਆ ਕਿ ਐਸਕੇਐਮ ਦੇ ਆਗੂਆਂ ਨੂੰ ਉੱਥੇ ਜਾਣਾ ਚਾਹੀਦਾ। ਲੜਨਾ ਤਾਂ ਲੜਾਈ ਬਾਰਡਰਾਂ ਦੇ ਉੱਤੇ ਹੈ, ਲੜਾਈ ਪਾਸੇ ਆਸੇ ਨਹੀਂ ਵੀ ਤੁਸੀਂ ਕੋਈ ਪੁਤਲਾ ਫੂਕਦੇ ਹੋ, ਕੋਈ ਕੁਝ ਕਰਦੇ ਹੋ, ਉਹ ਲੜਾਈ ਲੜਾਈ ਨਹੀਂ, ਲੜਾਈ ਅਸਲ ਹੁਣ ਬਾਰਡਰਾਂ ਤੇ ਹੈ। ਤੁਸੀਂ ਕਿਵੇਂ ਦੇਖਦੇ ਹੋ?
ਜਦੋਂ ਕੋਈ ਜਾਂਦਾ ਉੱਥੇ ਉਦੋਂ ਕਿਸੇ ਆਗੂ ਦਾ ਇਹ ਬਿਆਨ ਆ ਜਾਂਦਾ ਵੀ ਇਹ ਤੇ ਹਾਲ ਚਾਲ ਪੁੱਛਣ ਥੋੜ੍ਹੀ ਆਉਂਦੇ, ਇਹ ਤਾਂ ਵੇਖਣ ਆਉਂਦੇ ਵੀ ਕਦੋਂ ਮਰਦਾ। ਫਿਰ ਅਜਿਹੇ ਵਿੱਚ ਤੁਸੀਂ ਇਹ ਦੋਸ਼ ਲਾਓ ਔਰ ਦੂਜੇ ਪਾਸੇ ਕਹੋ ਵੀ ਆਓ, ਕਿਉਂਕਿ ਅਸਲ ਦੇ ਵਿੱਚ ਨਾ ਕਈ ਲੀਡਰ ਇਹੋ ਜਿਹੇ ਬਿਆਨ ਦਿੰਦੇ ਨੇ, ਉਹਨਾਂ ਨੂੰ ਜਥੇਬੰਦੀਆਂ ਨਹੀਂ ਚਾਹੀਦੀਆਂ। ਉਹ ਕਹਿੰਦੇ ਨੇ ਵੀ ਜਥੇਬੰਦੀਆਂ ਨਾ ਹੋਣ, ਥੱਲਿਓਂ ਕਾਡਰ ਆ ਜਾਵੇ। ਜੇ ਕੋਈ ਵਿਅਕਤੀ ਇਸ ਗੱਲ 'ਤੇ ਬੈਠਾ ਕਿ ਮੈਂ ਭਾਈ ਮਰਨ ਵਰਤ 'ਤੇ ਬੈਠਾ ਔਰ ਦੂਜਿਆਂ ਨੂੰ ਕਹੇ ਵੀ ਇੱਥੇ ਆ ਜਾਓ, ਆ ਕੇ ਮੈਂ ਫਿਰ ਉਹ ਕਹਿੰਦਾ ਕਿ ਆ ਕੇ ਵੀ ਦੱਸੇ ਵੀ ਆ ਕੇ ਕਰਨਾ ਕੀ ਹੈ, ਕੀ ਕਿਸੇ ਸਾਡੇ ਆਗੂ ਨੂੰ ਮਰਦਿਆਂ ਹੋਇਆ ਦੇਖਣਾ। ਸੋ ਅਸੀਂ ਬੀਜੇਪੀ ਦੇ ਖਿਲਾਫ ਕਿਉਂ ਨਹੀਂ ਕੇਂਦਰਿਤ ਕਰ ਰਹੇ? ਅਸੀਂ ਕਿਸਾਨ ਵਰਜਨ ਜਾਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਕਿਉਂ ਬਣਾ ਰਹੇ ਹਾਂ? ਸਾਨੂੰ ਬੀਜੇਪੀ ਦੇ ਖਿਲਾਫ ਲੜਨਾ ਚਾਹੀਦਾ, ਨਾ ਕਿ ਆਪਸ ਦੇ ਵਿੱਚ। ਜਿਹੜੇ ਕਹਿੰਦੇ ਕਿ ਮੀਟਿੰਗਾਂ ਦਾ ਦੌਰ ਗਿਆ, ਮੀਟਿੰਗਾਂ ਦਾ ਦੌਰ ਗਿਆ ਵੀ ਹੁਣ ਮੀਟਿੰਗਾਂ ਨਹੀਂ ਹੋ ਸਕਦੀਆਂ, ਇਹਦਾ ਮਤਲਬ ਉਹ ਸਪਸ਼ਟ ਕਹਿ ਰਹੇ ਵੀ ਅਸੀਂ ਏਕਤਾ ਨਹੀਂ ਕਰ ਸਕਦੇ। ਮੀਟਿੰਗ ਤੁਸੀਂ ਜਦੋਂ ਤੁਸੀਂ ਗੱਲਬਾਤ ਵਿੱਚ ਆਉਣੇ ਹੋ ਤਾਂ ਤੁਸੀਂ ਕਿਸੇ ਨੂੰ ਸਹੀ ਜਾਂ ਗਲਤ ਕਹਿ ਸਕਦੇ ਹੋ। ਜਦੋਂ ਤੁਸੀਂ ਗੱਲਬਾਤ ਤੋਂ ਹੀ ਟਾਲਾ ਵੱਟ ਰਹੇ ਹੋ ਤਾਂ ਫਿਰ ਇਸ਼ਾਰਾ ਤੁਹਾਡੇ ਵੱਲ ਵੀ ਹੋ ਸਕਦਾ ਵੀ ਤੁਸੀਂ ਭੱਜ ਰਹੇ ਹੋ ਸੱਚਾਈ ਤੋਂ।
ਬਾਕੀ ਲੀਡਰ ਹੈ ਜਿਹੜੇ, ਬਾਕੀ ਜਥੇਬੰਦੀ ਲੀਡਰ ਹੈ, ਉਹ ਪਿੰਡਾਂ 'ਚ ਵੜਨ ਜੋਗੇ ਰਹਿ ਜਾਣਗੇ। ਕਈ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਫਿਰ ਇਹਨਾਂ ਨੂੰ ਘੇਰਿਓ, ਇਹਨਾਂ ਦੇ ਫਿਰ ਡਾਂਗ ਫੇਰਿਓ, ਇੱਥੋਂ ਤੱਕ ਵੀ ਕਹਿ ਜਾਂਦਾ ਵੀ ਪਿੰਡਾਂ ਜਦੋਂ ਆਏ ਜਾਂ ਇਹਨਾਂ ਦਾ ਕਾਡਰ ਆਇਆ ਵੀ ਪੁੱਛਣ, ਤਾਂ ਉਦੋਂ ਇਹਨਾਂ ਨੂੰ ਘੇਰ ਕੇ ਇਹਨਾਂ ਨੂੰ ਸਵਾਲ ਕਰਨਾ। ਕੀ ਅਜਿਹੇ ਹਾਲਾਤ ਬਣਨਗੇ?
ਜਿਹੜੇ ਸੱਤਾ 'ਚ ਬੈਠੇ ਨੇ ਕਦੇ ਉਹਨਾਂ ਨੂੰ ਘੇਰ ਕੇ ਸਵਾਲ ਕੀਤੇ ਆ ਤੁਸੀਂ? ਉਹਨਾਂ ਨੂੰ ਘੇਰ ਕੇ ਲੋਕ ਸਵਾਲ ਨਾ ਕਰਨ, ਇਸ ਕਰਕੇ ਜਿਨ੍ਹਾਂ ਨੇ ਸਵਾਲ ਕਰਨੇ ਆ ਜਾਂ ਜਿਹੜੇ ਕਰ ਰਹੇ ਆ ਉਹਨਾਂ ਨੂੰ ਘੇਰੋ ਵਾਲਾ ਵਰਤਾਂਤ ਸਿਰਜਣਾ ਇਹ ਬੀਜੇਪੀ ਦਾ ਜਾਂ IT cell ਦਾ ਕੰਮ ਹੈ। ਹੋਣਾ ਤਾਂ ਇਹ ਚਾਹੀਦਾ ਵੀ ਭਾਈ ਜੇ ਸਾਡੇ ਲੀਡਰ ਨੂੰ ਕੁਝ ਹੋ ਗਿਆ ਤਾਂ ਅਸੀਂ ਬੀਜੇਪੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਸੱਥਾਂ 'ਚ ਨਹੀਂ ਆਉਣ ਦਿਆਂਗੇ, ਅਸੀਂ ਉਹਨਾਂ ਦੇ ਡਾਂਗ ਫੇਰਾਂਗੇ। ਉਹਨਾਂ ਨੂੰ ਨਹੀਂ, ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਰਿਹਾ, ਉਹਨਾਂ ਨੂੰ ਬਚਾਇਆ ਜਾ ਰਿਹਾ।
ਸੁਪਰੀਮ ਕੋਰਟ ਨੂੰ ਵੀ ਕੇਂਦਰ ਸਰਕਾਰ ਦਾ ਹੱਥ ਠੋਕਾ ਨਹੀਂ ਬਣਨਾ ਚਾਹੀਦਾ। ਸੁਪਰੀਮ ਕੋਰਟ ਪੰਜਾਬ ਸਰਕਾਰ ਨੂੰ ਕਹਿ ਰਹੀ ਹੈ, ਪਰ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਹੈ। ਕੇਂਦਰ ਸਰਕਾਰ ਨੂੰ ਪਹਿਲਾਂ ਹੀ ਮੰਗਾਂ ਮੰਨਣੀਆਂ ਚਾਹੀਦੀਆਂ, ਗੱਲਬਾਤ ਕਰਨੀ ਚਾਹੀਦੀ, ਪਰ ਉਹ ਨਹੀਂ ਕਰ ਰਹੇ। ਤਾਂ ਸੁਪਰੀਮ ਕੋਰਟ ਬੜੀ ਚਲਾਕੀ ਨਾਲ ਸਾਰਾ ਜਿਹੜਾ ਇਹਦਾ ਭਾਰ ਹੈ ਪੰਜਾਬ ਸਰਕਾਰ ਵੱਲ ਸੁੱਟ ਰਹੀ ਹੈ। ਕੇਂਦਰ ਸਰਕਾਰ ਤਾਂ ਚਾਹੁੰਦੀ ਹੈ ਕਿ ਇਹ ਲੋਕ ਮਰ ਜਾਣ, ਪੰਜਾਬ ਦੇ ਲੋਕ ਲੀਡਰਲੈਸ ਹੋ ਜਾਣ, ਤੇ ਸਾਨੂੰ ਜੇ ਅਸੀਂ ਪੰਜਾਬ ਦੇ ਲੋਕ ਲੀਡਰਲੈਸ ਹੋ ਗਏ, ਅਸੀਂ ਪੰਜਾਬ 'ਚ ਆਪਣੀਆਂ ਨੀਤੀਆਂ ਲਾਗੂ ਕਰ ਲਈਆਂ ਤਾਂ ਸਾਰੇ ਦੇਸ਼ 'ਚ ਕਰ ਲਵਾਂਗੇ। ਨਾ ਤਾਂ ਸੰਘਰਸ਼ ਛੋਟਾ ਹੈ, ਨਾ ਇੱਕੋ ਦਮ ਹੱਲ ਹੋਣ ਵਾਲਾ। ਇਹਦੇ ਲਈ ਦੇਸ਼ ਦੀ ਕਿਸਾਨੀ, ਦੇਸ਼ ਦੇ ਕਿਸਾਨੀ ਦੇ ਨਾਲ ਦੂਜੀਆਂ ਜਮਾਤਾਂ ਜਿਹੜੀਆਂ ਨੇ, ਦੂਜੇ ਜਿਹੜੇ ਤਬਕੇ ਨੇ, ਸਾਰਿਆਂ ਨੂੰ ਨਾਲ ਲੈਣਾ ਪੈਣਾ। ਉੱਥੇ ਉਹ ਕੋਈ ਪਾਕਿਸਤਾਨ ਦਾ ਬਾਰਡਰ ਨਹੀਂ ਹੈਗਾ ਵੀ ਉੱਥੇ ਬਾਰਡਰ ਤੇ ਉਹ ਸੈਨਾ ਇੱਧਰ ਵੱਧ ਰਹੀ ਜਾਂ ਆਪਾਂ ਵੱਧ ਰਹੇ ਹਾਂ। ਉਹ ਨੀਤੀਆਂ ਦੇ ਖਿਲਾਫ ਲੜਾਈ ਹੈ। ਉਹ ਚਾਹੇ ਸ਼ੰਭੂ ਦੇ ਬਾਰਡਰ ਤੇ ਬਹਿ ਕੇ ਹੋਵੇ, ਚਾਹੇ ਖਨੌਰੀ ਦੇ ਬਾਰਡਰ ਤੇ ਬਹਿ ਕੇ ਹੋਵੇ, ਚਾਹੇ ਬੰਗਲੌਰ ਸ਼ਹਿਰ ਤੋਂ ਲੜੀ ਜਾਵੇ, ਚਾਹੇ ਚੰਡੀਗੜ੍ਹ 'ਚ ਲੜੀ, ਚਾਹੇ ਇੱਥੇ ਫਰੀਦਕੋਟ 'ਚ ਬਹਿ ਕੇ ਲੜੀ ਜਾਵੇ। ਲੜਾਈ ਪਾਲਿਸੀਆਂ ਦੇ ਖਿਲਾਫ ਹੈ, ਕਿਸੇ ਵਿਅਕਤੀ ਦੇ ਖਿਲਾਫ ਨਹੀਂ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਸੰਘਰਸ਼ ਚੱਲ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ। ਲਗਾਤਾਰ ਸੁਪਰੀਮ ਕੋਰਟ ਟੱਚ ਦੇ ਵਿੱਚ ਹੈ। ਸੁਪਰੀਮ ਕੋਰਟ ਲਗਾਤਾਰ ਸੂਬਾ ਸਰਕਾਰ ਨੂੰ ਹਦਾਇਤਾਂ ਕਰ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹੂਲਤਾਂ ਦਿੱਤੀਆਂ ਜਾਣ, ਮੈਡੀਕਲ ਜਿਹੜੀ ਹੈ ਉਹਨਾਂ ਨੂੰ ਸੁਵਿਧਾਵਾਂ ਦਿੱਤੀਆਂ ਜਾਣ ਤੇ ਉਹਨਾਂ ਨੂੰ ਕਿਹਾ ਜਾਵੇ ਕਿ ਉਹ ਲੈਣ। ਲਗਾਤਾਰ ਇਹ ਕੋਸ਼ਿਸ਼ਾਂ ਜਾਰੀ ਹੈ, ਸੰਘਰਸ਼ ਜਾਰੀ ਹੈ। ਸੰਘਰਸ਼ ਕਿੱਧਰਲੇ ਪਾਸੇ ਨੂੰ ਜਾਵੇਗਾ? ਜਗਜੀਤ ਸਿੰਘ ਡੱਲੇਵਾਲ ਕੀ ਸਰਕਾਰ ਦੀ ਗੱਲ ਮੰਨਣਗੇ, ਸੁਪਰੀਮ ਕੋਰਟ ਦੀ ਗੱਲ ਮੰਨਣਗੇ ਜਾਂ ਨਹੀਂ? ਜਾਂ ਇਹ ਸੰਘਰਸ਼ ਦਾ ਰੂਪ ਜਿਹੜਾ ਉਹਨਾਂ ਨੇ ਧਾਰਨ ਕੀਤਾ ਇਹ ਸਹੀ ਹੈ ਜਾਂ ਨਹੀਂ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੂਬਾ ਆਗੂ ਅਵਤਾਰ ਸਿੰਘ ਮਹਿਮਾ ਨੇ, ਉਹਨਾਂ ਤੋਂ ਗੱਲਬਾਤ ਜਾਂ ਪੁੱਛਾਂਗੇ, ਕਿਉਂਕਿ ਉਹਨਾਂ ਦੀ ਜਥੇਬੰਦੀ ਵੀ ਲਗਾਤਾਰ ਖਨੌਰੀ ਬਾਰਡਰ ਤੇ ਸਹਿਯੋਗ ਕਰਨ ਲਈ ਜਾ ਰਹੀ ਹੈ, ਵੈਸੇ ਐਸਕੇਐਮ ਦਾ ਹਿੱਸਾ ਨੇ। ਤਾਂ ਸਾਰੀ ਗੱਲਬਾਤ ਐਸਕੇਐਮ ਦਾ ਕੀ ਸਟੈਂਡ ਆ, ਉਹ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰ ਲਈਏ ਬਾਈ, ਸਤਿ ਸ਼੍ਰੀ ਅਕਾਲ।
ਜੀ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੋ?
ਬਿਲਕੁਲ ਬਿਲਕੁਲ ਜੀ।
ਬਾਈ, ਕਿਵੇਂ ਦੇਖਦੇ ਹੋ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਲਗਾਤਾਰ ਜਾਰੀ ਹੈ। ਸਰਕਾਰ ਕਹਿ ਰਹੀ ਹੈ, ਸਰਕਾਰ ਜਾਂ ਕਹਿ ਲਈਏ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਮੈਡੀਕਲ ਸਹੂਲਤਾਂ ਦਿੱਤੀਆਂ ਜਾਣ, ਸੂਬਾ ਸਰਕਾਰ ਨੂੰ ਕਹਿ ਰਹੀ ਹੈ, ਸੂਬਾ ਸਰਕਾਰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਉਹ ਹਾਲੇ ਉਹ ਗੱਲ ਤੇ ਨਹੀਂ ਆ ਰਹੀ। ਕਿਵੇਂ ਦੇਖਦੇ ਹੋ ਇੱਕ ਆਗੂ ਇਸ ਤਰੀਕੇ ਦੇ ਨਾਲ ਮਰਨ ਵਰਤ ਹੈ, ਇਸ ਤਰੀਕੇ ਦੇ ਨਾਲ ਉਹਨਾਂ ਦੀ ਜਾਨ ਆਉਣ ਵਾਲੇ ਦਿਨਾਂ 'ਚ ਜਿਵੇਂ ਕਹਿ ਰਹੇ ਕਿ ਅੰਗ ਘੱਟ ਕੰਮ ਜਿਹੜੇ ਕੰਮ ਕਰਨਾ ਘਟਾ ਰਹੇ ਹੈ, ਕਿੱਧਰ ਨੂੰ ਜਾਵੇਗਾ ਸੰਘਰਸ਼ ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੋ ਜਾਂਦਾ? ਤੇ ਨਾਲ ਹੀ ਜਿਹੜੀ ਉਹਨਾਂ ਦੀ ਇਹ ਮੈਡੀਕਲ ਸਹੂਲਤ ਹੈ ਨਾ ਲੈਣ ਦੇ ਕਾਰਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮਨਿੰਦਰ, ਤੁਸੀਂ ਦੇਖੋ, ਜਦੋਂ ਇਹ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ, ਦੋਨਾਂ ਫੋਰਮਾਂ ਦਾ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਉਹਨਾਂ ਨੇ ਦੋ ਚੀਜ਼ਾਂ ਕਹੀਆਂ ਸੀ ਕਿ ਸਾਡੇ ਨਾਲ ਸਰਕਾਰ ਨੇ ਲੰਮੇ ਸਮੇਂ ਤੋਂ ਕੋਈ ਗੱਲ ਨਹੀਂ ਕੀਤੀ, ਸਰਕਾਰ ਨੇ ਗੱਲ ਨਹੀਂ ਕੀਤੀ, ਇਸ ਕਰਕੇ ਅਸੀਂ ਦੋ ਤਰੀਕੇ ਨਾਲ ਸੰਘਰਸ਼ ਸ਼ੁਰੂ ਕਰ ਰਹੇ ਹਾਂ। ਇੱਕ ਤਾਂ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਣਗੇ, ਦੂਸਰਾ ਅਸੀਂ ਸ਼ੰਭੂ ਦੇ ਰਸਤੇ ਦਿੱਲੀ ਵੱਲ ਨੂੰ ਵਧਾਂਗੇ। ਸੋ ਦਿੱਲੀ ਵੱਲ ਨੂੰ ਵੀ ਉਹਨਾਂ ਨੇ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ, ਜਿਹਦੇ 'ਚ ਅੱਥਰੂ ਗੈਸ ਦੇ ਗੋਲੇ ਕਈ ਤਰ੍ਹਾਂ ਦਾ ਆਪਾਂ ਦੇਖਿਆ। ਦੂਜਾ ਇਹਨਾਂ ਨੇ ਮਰਨ ਵਰਤ ਰੱਖਿਆ। ਸੋ ਮਰਨ ਵਰਤ ਦਾ ਰੱਖਣ ਤੋਂ ਪਹਿਲਾਂ ਹੀ ਉਹਨਾਂ ਨੇ ਕਿਹਾ ਸੀ ਕਿ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੀ, ਸਾਡੇ ਮਸਲੇ ਹੱਲ ਨਹੀਂ ਕਰ ਰਹੀ। ਔਰ ਦੇਖੋ ਕਿੰਨੀ ਬੇਸ਼ਰਮੀ ਦੀ ਗੱਲ ਆ, ਇੱਕ ਸਾਡਾ ਬਜ਼ੁਰਗ ਲੀਡਰ ਹੈ ਜਿਹਨੂੰ ਪਹਿਲਾਂ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਸਮੱਸਿਆਵਾਂ ਹੈਗੀਆਂ, ਉਹਨੇ ਆਪਣੀ ਜਾਨ ਦਾਅ 'ਤੇ ਲਾ ਤੀ ਕਿ ਤੁਸੀਂ ਸਾਡੀ ਗੱਲ ਹੀ ਨਹੀਂ ਸੁਣ ਰਹੇ ਸਰਕਾਰ ਲਈ। ਇਹਦੇ ਬਾਵਜੂਦ ਵੀ ਕੇਂਦਰ ਸਰਕਾਰ ਨੇ ਇੱਕ ਵੀ ਗੱਲਬਾਤ ਦੀ ਕੋਈ ਪੇਸ਼ਕਸ਼ ਨਹੀਂ ਕੀਤੀ, ਇੱਕ ਵਾਰੀ ਵੀ ਕਿਸੇ ਕੇਂਦਰ ਸਰਕਾਰ ਦੇ ਲੀਡਰ ਦਾ ਬਿਆਨ ਨਹੀਂ ਆਇਆ, ਤਾਂ ਹਾਰ ਕੇ ਜਿਹੜਾ ਸੁਪਰੀਮ ਕੋਰਟ ਨੂੰ ਵਿੱਚ ਦਖਲ ਦੇਣਾ ਪਿਆ। ਔਰ ਸੁਪਰੀਮ ਕੋਰਟ ਦੀ ਵੀ ਜਿਹੜਾ ਮੈਂ ਸਮਝਦਾ ਵੀ ਇਹ ਬੜੀ ਚਲਾਕੀ ਹੈ, ਸੁਪਰੀਮ ਕੋਰਟ ਨੂੰ ਵੀ ਕੇਂਦਰ ਸਰਕਾਰ ਦਾ ਹੱਥ ਠੋਕਾ ਨਹੀਂ ਬਣਨਾ ਚਾਹੀਦਾ। ਸੁਪਰੀਮ ਕੋਰਟ ਪੰਜਾਬ ਸਰਕਾਰ ਨੂੰ ਕਹਿ ਰਹੀ ਹੈ, ਪੰਜਾਬ ਸਰਕਾਰ ਸੰਘਰਸ਼ ਜਿਹੜਾ ਹੈ ਕੇਂਦਰ ਸਰਕਾਰ ਦੇ ਖਿਲਾਫ ਹੈ, ਨਾ ਕਿ ਪੰਜਾਬ ਸਰਕਾਰ ਦੇ ਖਿਲਾਫ। ਜੇ ਪੰਜਾਬ ਸਰਕਾਰ ਦੇ ਖਿਲਾਫ ਹੁੰਦਾ ਚੰਡੀਗੜ੍ਹ ਨੂੰ ਗਏ ਹੁੰਦੇ, ਇਹ ਤਾਂ ਦਿੱਲੀ ਵੱਲ ਨੂੰ ਜਾ ਰਹੇ ਆ। ਕੇਂਦਰ ਜਿਹੜਾ MSP ਦਾ ਕਾਨੂੰਨ ਵੀ ਕੇਂਦਰ ਸਰਕਾਰ ਨੇ ਬਣਾਉਣਾ, ਕਰਜ਼ੇ ਦੀ ਲਕੀਰ ਵੀ ਕੇਂਦਰ ਸਰਕਾਰ ਤੋਂ ਮੰਗ ਕਰ ਰਹੇ, ਭਾਵੇਂ ਸਮੇਂ-ਸਮੇਂ ਤੇ ਆਪਾਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪਰ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਹੈ। ਕੇਂਦਰ ਸਰਕਾਰ ਨੂੰ ਪਹਿਲਾਂ ਹੀ ਮੰਗਾਂ ਮੰਨਣੀਆਂ ਚਾਹੀਦੀਆਂ, ਗੱਲਬਾਤ ਕਰਨੀ ਚਾਹੀਦੀ, ਪਰ ਉਹ ਨਹੀਂ ਕਰ ਰਹੇ। ਤਾਂ ਸੁਪਰੀਮ ਕੋਰਟ ਬੜੀ ਚਲਾਕੀ ਨਾਲ ਸਾਰਾ ਜਿਹੜਾ ਇਹਦਾ ਭਾਰ ਹੈ ਪੰਜਾਬ ਸਰਕਾਰ ਵੱਲ ਸੁੱਟ ਰਹੀ ਹੈ। ਔਰ ਜਦ ਕਿ ਹੋਣਾ ਇਹ ਚਾਹੀਦਾ ਸੀ ਕਿ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਡਾਇਰੈਕਸ਼ਨ ਕਰਦੀ ਕਿ ਭਾਈ ਹਰ ਵਿਅਕਤੀ ਦੀ ਜਾਨ ਕੀਮਤੀ ਹੈ ਔਰ ਸਰਕਾਰ ਦਾ ਫਰਜ਼ ਵੀ ਹੁੰਦਾ ਵੀ ਹਰ ਪ੍ਰੋਟੈਸਟ ਦੇ ਅੱਡ ਅੱਡ ਤਰੀਕੇ ਹੁੰਦੇ ਨੇ। ਅੰਨਾ ਹਜ਼ਾਰੇ ਵਰਗੇ ਵੀ ਤਾਂ ਅੰਦੋਲਨ ਕਰਦੇ ਰਹੇ ਨੇ, ਉਦੋਂ ਇਹੀ BJP ਸੀ ਨਾ ਜਿਹੜੀ ਉਹਨੂੰ ਬੜਾ ਵੱਡਾ ਬਣਾ ਕੇ ਪੇਸ਼ ਕਰਦੀ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ। ਅੱਜ ਜਦੋਂ ਤੁਹਾਡੇ ਸਰਕਾਰ ਦੇ ਵਿੱਚ ਜਦੋਂ ਕੋਈ ਮਰਨ ਵਰਤ 'ਤੇ ਬੈਠਾ ਤੇ ਅੱਜ ਤੁਸੀਂ ਚੁੱਪ ਕਰ ਗਏ ਹੋ, ਮੂਕ ਦਰਸ਼ਕ ਬਣ ਗਏ ਹੋ, ਤਾਂ ਸੁਪਰੀਮ ਕੋਰਟ ਵੀ ਇਹਦੇ 'ਚ ਚਲਾਕੀ ਭਰਾ ਤਰੀਕੇ ਨਾਲ ਕਰ ਰਹੀ ਹੈ, ਉਹ ਪੰਜਾਬ ਸਰਕਾਰ 'ਤੇ ਸੁੱਟ ਰਹੀ ਹੈ, ਜਦ ਕਿ ਉਹਨਾਂ ਨੂੰ ਚਾਹੀਦਾ ਕੇਂਦਰ ਸਰਕਾਰ ਨੂੰ ਸਿੱਧਾ ਡਾਇਰੈਕਸ਼ਨ ਕਰਨ ਵੀ ਭਾਈ ਉਹਨਾਂ ਦੀ ਗੱਲ ਸੁਣੋ, ਉਹਨਾਂ ਦੀਆਂ ਮੰਗਾਂ ਮੰਨੋ, ਕਿਉਂ ਨਹੀਂ ਮੰਨ ਰਹੇ ਤੁਸੀਂ? ਕੋਈ ਉਹ ਗੈਰ ਵਾਜਬ ਮੰਗ ਤਾਂ ਕਰ ਨਹੀਂ ਰਹੇ, ਦੇਸ਼ ਦੇ ਲੋਕਾਂ ਦੀ ਮੰਗ ਕਰ ਰਹੇ। ਸੋ ਅਜਿਹੇ ਵਿੱਚ ਬੜਾ ਸਰਕਾਰ ਦਾ ਗੈਰ ਜ਼ਿੰਮੇਵਾਰ ਰਵੱਈਆ। ਔਰ ਜੇਕਰ ਜਗਜੀਤ ਸਿੰਘ ਡੱਲੇਵਾਲ ਇੱਦਾਂ ਹੀ ਮਤਲਬ ਉਹਨਾਂ ਦੀ ਗੱਲ ਨੂੰ ਨਾ ਸੁਣਿਆ ਗਿਆ, ਕੇਂਦਰ ਸਰਕਾਰ ਨੇ ਨਾ ਮੰਨਿਆ ਔਰ ਉਹਨਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ, ਤਾਂ ਉਹਦਾ ਪੰਜਾਬ ਦੀ ਕਿਸਾਨੀ ਨੂੰ ਵੱਡਾ ਘਾਟਾ ਪੈਣਾ, ਕਿਉਂਕਿ ਪੰਜਾਬ ਦੇ ਉਹ ਕਿਸਾਨ ਲੀਡਰ ਨੇ ਸਾਡੇ, ਬੇਸ਼ੱਕ ਸਾਡੇ ਵਿਚਾਰਾਂ ਦੇ ਵਖਰੇਵੇਂ ਹੋਣਗੇ, ਪਰ ਉਹ ਸਾਡੇ ਲੀਡਰ ਨੇ, ਉਹਨਾਂ ਦੀ ਜਾਨ ਬਚਣੀ ਬੇਹੱਦ ਕੀਮਤੀ ਹੈ, ਕਿਉਂਕਿ ਕੇਂਦਰ ਸਰਕਾਰ ਤਾਂ ਚਾਹੁੰਦੀ ਹੈ ਕਿ ਇਹ ਲੋਕ ਮਰ ਜਾਣ, ਪੰਜਾਬ ਦੇ ਲੋਕ ਲੀਡਰਲੈਸ ਹੋ ਜਾਣ, ਤੇ ਸਾਨੂੰ ਜੇ ਅਸੀਂ ਪੰਜਾਬ ਦੇ ਲੋਕ ਲੀਡਰਲੈਸ ਹੋ ਗਏ, ਅਸੀਂ ਪੰਜਾਬ 'ਚ ਆਪਣੀਆਂ ਨੀਤੀਆਂ ਲਾਗੂ ਕਰ ਲਈਆਂ ਤਾਂ ਸਾਰੇ ਦੇਸ਼ 'ਚ ਕਰ ਲਵਾਂਗੇ। ਸੋ ਇਹ ਬੜਾ ਹੈਰਾਨੀਜਨਕ, ਬੜਾ ਚਿੰਤਾਜਨਕ ਤੇ ਨਿਰਾਸ਼ਾਜਨਕ ਜਿਹੜਾ ਵਤੀਰਾ ਸਾਹਮਣੇ ਆ ਰਿਹਾ ਸਰਕਾਰ ਦਾ।
ਕਿਵੇਂ ਦੇਖਦੇ ਹੋ, ਮਤਲਬ ਸਿਰਫ ਗੱਲਬਾਤ ਕਰਨ ਲਈ ਮਰਨ ਵਰਤ ਹੈ ਜਾਂ ਇਹ ਹੈ ਕਿ ਮੰਗਾਂ ਮਨਵਾਉਣ ਲਈ ਮਰਨ ਵਰਤ ਹੈ? ਲੋਕ ਬੜੇ ਦੁਵਿਧਾ ਦੇ ਵਿੱਚ ਆ। ਅੱਜ ਅਖਬਾਰ ਦੀ ਖਬਰ ਸੀ ਜਾਂ ਕੱਲ੍ਹ ਅਖਬਾਰਾਂ ਦੀਆਂ ਖਬਰਾਂ ਸੀ ਕਿ ਗੱਲਬਾਤ ਕੇਂਦਰ ਕਰ ਲਵੇ, ਜਗਜੀਤ ਸਿੰਘ ਡੱਲੇਵਾਲ ਜਿਹੜੀ ਹੈ ਉਹ ਮੈਡੀਕਲ ਸਹੂਲਤ ਲੈ ਲੈਣਗੇ। ਗੱਲ ਇਹ ਹੋਈ ਸੀ ਕਿ MSP ਜਾਂ ਜਿਹੜੀਆਂ ਮੰਗਾਂ ਲੈ ਕੇ ਜਿੰਨੇ ਚਿਰ ਉਹ ਨਹੀਂ ਮੰਨੀਆਂ ਜਾਂਦੀਆਂ ਉਹ ਮਰਨ ਵਰਤ ਨਹੀਂ ਤੋੜਦੇ। ਹੁਣ ਇਹ ਦੋ ਗੱਲਾਂ ਦੇ ਵਿੱਚ ਲੋਕ ਸਮਝਣਾ ਚਾਹੁੰਦੇ ਆ ਕਿ ਫਰਕ ਕੀ ਹੈ, ਸਿਰਫ ਗੱਲਬਾਤ ਕਰਨ ਲਈ ਮਰਨ ਵਰਤ ਸੀ ਜਾਂ ਮੰਗਾਂ ਮਨਵਾਉਣ ਲਈ ਮਰਨ ਵਰਤ?
ਦੇਖੋ, ਜਿਹੜੀਆਂ ਮੰਗਾਂ ਨੇ ਨਾ ਮਨਿੰਦਰ, ਮੰਗਾਂ ਬਹੁਤ ਵੱਡੀਆਂ ਮੰਗਾਂ ਨੇ। MSP ਦਾ ਗਰੰਟੀ ਕਾਨੂੰਨ ਬਣਾਉਣਾ, ਔਰ ਪਲੱਸ ਇਕੱਲਾ ਕਾਨੂੰਨ ਬਣਾਉਣੀ, ਸਾਡੀ ਜਿਹੜੀ ਮੰਗ ਹੈ ਕਿ ਉਹ ਜਿਹੜੀ ਸਾਡੀ ਭਾਰਤ ਦੀ ਸਰਕਾਰ ਹੈ, ਉਹ ਜਿਹੜੀ ਵਿਸ਼ਵ ਵਪਾਰ ਸੰਸਥਾ ਦੇ ਵਿੱਚ ਖੇਤੀ ਨੂੰ ਜਿਹੜਾ ਲੈ ਕੇ ਆ ਗਏ, ਉਹਦੇ ਚੋਂ ਬਾਹਰ ਆਵੇ, ਇਹ ਉਸ ਤੋਂ ਵੀ ਵੱਡੀ ਮੰਗ ਆ। ਕਿਸਾਨੀ ਕਰਜ਼ੇ 'ਤੇ ਲਕੀਰ ਫੇਰਨਾ ਵੱਡੀ ਮੰਗ ਆ। ਸੋ ਮੰਗਾਂ ਲਈ ਸਟਰਗਲ ਲਗਾਤਾਰ ਜਾਰੀ ਹੈ, ਹੁਣ ਤੋਂ ਨਹੀਂ ਜਾਰੀ, ਪਿਛਲੇ ਸਮੇਂ ਤੋਂ ਜਾਰੀ ਹੈ। 3 ਖੇਤੀ ਕਾਨੂੰਨ ਆ ਗਏ, ਆਪਾਂ ਵੱਡਾ ਅੰਦੋਲਨ ਕਰਕੇ ਹਟੇ ਹਾਂ, ਉਸ ਦੇ ਨਾਲ MSP ਦੀ ਮੰਗ ਹੁਣ ਜਿਹੜੀ ਜ਼ੋਰ ਫੜ ਰਹੀ। ਤਾਂ ਇਹ ਜਿਹੜਾ ਵੱਡਾ ਅੰਦੋਲਨ ਆ, ਇਹਦੇ ਚੋਂ ਸਭ ਤੋਂ ਮੁੱਖ ਹੈ ਸਰਕਾਰ ਪਹਿਲਾਂ ਗੱਲਬਾਤ ਕਰੇ, ਗੱਲਬਾਤ ਕਰਕੇ ਮੰਗਾਂ ਦਾ ਹੱਲ ਕਰੇ। ਜਿਹੜੀ ਗੱਲ ਤੁਸੀਂ Dallewal ਸਾਹਿਬ ਦੀ ਕਰਦੇ ਹੋ, ਦੇਖੋ ਮੈਂ ਜਿੰਨਾ ਸਮਝਦਾ ਇਹ ਤਾਂ ਜ਼ਿਆਦਾ ਜਿਹੜੇ ਫੋਰਮ ਲੜ ਰਹੇ ਨੇ ਉਹ ਸਪਸ਼ਟ ਕਰਨ, ਉਹਨਾਂ ਨੂੰ ਕਰਨਾ ਚਾਹੀਦਾ ਕਿ ਕੀ ਸਿਰਫ ਗੱਲਬਾਤ ਕਰਨ ਵਾਸਤੇ ਉਹਨਾਂ ਨੇ ਮਰਨ ਵਰਤ ਰੱਖਿਆ ਜਾਂ ਫਿਰ ਸਾਰੀਆਂ ਮੰਗਾਂ ਦੀ ਪੂਰਤੀ ਤੱਕ। ਪਰ ਮੈਨੂੰ ਪਿਛਲੇ ਦਿਨੀ ਜਿੰਨਾ ਕੁ ਮੈਨੂੰ ਯਾਦ ਆ, ਜੋ ਬਿਆਨ ਆਏ ਨੇ Dallewal ਸਾਹਿਬ ਦੇ ਜਾਂ ਉਹਨਾਂ ਦੇ ਜਿਹੜੇ ਗੈਰ ਰਾਜਨੀਤਿਕ ਮੋਰਚੇ ਦੇ ਦੂਜੇ ਆਗੂਆਂ ਨੇ ਸਪਸ਼ਟ ਕੀਤਾ, ਜਾਂ ਮੈਂ ਸਰਜੀਤ ਸਿੰਘ ਫੂਲ ਹੋਣਾਂ ਦੀ ਇੱਕ ਬਾਈਟ ਸੁਣੀ ਸੀ, ਉਹ ਕਹਿੰਦੇ ਸੀ ਵੀ ਇਹ ਜਿਹੜਾ ਮਰਨ ਵਰਤ ਹੈ, ਕਿਉਂਕਿ ਅਸੀਂ ਦੇਖੋ ਇੱਕ ਸੁਝਾਅ ਰੱਖਿਆ ਸੀ ਵੀ ਜੇ ਸਰਕਾਰ ਨਹੀਂ ਸੁਣਦੀ ਤਾਂ Dallewal ਸਾਹਿਬ ਦੀ ਜਾਨ, ਕੀਮਤੀ ਜਾਨ ਬਚਾਉਣੀ ਚਾਹੀਦੀ ਹੈ, ਸਾਨੂੰ ਜਿਹੜੀਆਂ ਸਿੱਖ ਸੰਸਥਾਵਾਂ ਨੂੰ ਬੇਨਤੀ ਕਰਨੀ ਚਾਹੀਦੀ ਹੈ। ਉਹਦੇ 'ਤੇ ਵੀ ਮਤਲਬ ਕੁਛ ਲੋਕਾਂ ਨੇ ਰਿਐਕਸ਼ਨ ਲਿਆਂਦੇ ਵੀ ਇਹ ਜਿਹੜਾ ਹੁਣ Dallewal ਸਾਹਿਬ ਨੇ ਮਰਨ ਵਰਤ ਰੱਖ ਲਿਆ, ਅਰਦਾਸ ਕਰਕੇ ਰੱਖਿਆ, ਅਰਦਾਸ ਕਰਕੇ ਰੱਖਿਆ। ਤਾਂ ਉਹਨਾਂ ਨੇ ਸਰਜੀਤ ਸਿੰਘ ਫੂਲ ਉਹਨਾਂ ਨੇ ਵੀ ਕੱਲ੍ਹ ਪਰਸੋਂ ਇਹ ਸਪਸ਼ਟ ਕੀਤਾ ਕਿ Dallewal ਸਾਹਿਬ ਨੇ ਕਿਹਾ ਕਿ ਮਰਨ ਵਰਤਨ ਮੇਰਾ ਹੁਣ ਦੋ ਹੀ ਤਰੀਕਿਆਂ ਨਾਲ ਜਿਹੜਾ ਛੁੱਟ ਸਕਦਾ, ਜਾਂ ਤਾਂ ਸਰਕਾਰ ਮੰਗਾਂ ਮੰਨ ਲਵੇ ਜਾਂ ਫਿਰ ਮੇਰੀ ਜਾਨ ਚਲੀ ਜਾਵੇ। ਸੋ ਸਾਨੂੰ ਲੱਗਦਾ, ਮੈਨੂੰ ਲੱਗਦਾ ਕਿ ਮੰਗਾਂ ਮੰਨੇ ਸਰਕਾਰ, ਜਾਨ ਨਹੀਂ ਜਾਣੀ ਚਾਹੀਦੀ ਕਿਸੇ ਆਗੂ ਦੀ। ਔਰ ਜੇਕਰ ਸਰਕਾਰ ਗੱਲਬਾਤ ਕਰਦੀ ਹੈ ਤਾਂ ਫਿਰ ਮੈਡੀਕਲ ਸਹੂਲਤਾਂ ਲੈਣ ਦੀ ਜਿਹੜੀ ਗੱਲ ਆਈ ਆ ਉਹ ਕਰ ਲੈਣੀ ਚਾਹੀਦੀ ਹੈ। ਕੀਮਤੀ ਜਾਨ ਹੈ, ਇਹਨੂੰ ਅਜਾਈਂ ਨਹੀਂ ਜਾਣ ਦੇਣਾ ਚਾਹੀਦਾ। ਜੀ ਬਿਲਕੁਲ।
ਪਰ ਕੀ ਲੱਗਦਾ ਫਿਰ ਇਹਦੇ ਨਾਲ ਕਿਤੇ ਨਾ ਕਿਤੇ ਸੱਟ ਵੀ ਵੱਜੂਗੀ ਜੇਕਰ ਉਹ ਮੈਡੀਕਲ ਸਹੂਲਤਾਂ ਜਾਂ ਮਰਨ, ਜਿਹਦੇ ਮੈਡੀਕਲ ਸਹੂਲਤ ਸ਼ੁਰੂ ਹੋ ਗਈ ਤਾਂ ਫਿਰ ਇਹਦਾ ਮਤਲਬ ਉਹ ਮਰਨ ਵਰਤ ਦੇ ਵਿੱਚ ਕਮਜ਼ੋਰੀ ਆਵੇ, ਕਿਉਂਕਿ ਜਦੋਂ ਸਹੂਲਤਾਂ ਸ਼ੁਰੂ ਹੋ ਗਈਆਂ, ਜਿਹੜੇ ਅੰਗ ਕੰਮ ਕਰਨਾ ਛੱਡੇ ਗਿਆ, ਉਹ ਹੌਲੀ ਹੌਲੀ ਕਰਨਾ ਸ਼ੁਰੂ ਕਰ ਦੇਣਗੇ, ਸਾਰੀ ਚੀਜ਼ 'ਤੇ ਵਾਪਸੀ ਆ ਜਾਵੇਗੀ। ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਲੋਕਾਂ ਦੇ ਵਿੱਚ ਇਹ ਚੀਜ਼ ਦਾ ਫਿਰ ਨੈਗੇਟਿਵ ਜਾਵੇਗਾ ਕਿ ਤੁਸੀਂ ਗੱਲ ਕਿਹੜੀ ਕੀਤੀ ਸੀ, ਹੁਣ ਕਿੱਧਰ ਆ ਰਹੇ ਹੋ?
ਦੇਖੋ, ਮੈਨੂੰ ਲੱਗਦਾ ਪੰਜਾਬ ਦੇ ਵਿੱਚ ਕੋਈ ਵੀ ਅਜਿਹਾ ਵਿਅਕਤੀ ਨਹੀਂ ਜਿਹੜਾ ਚਾਹਵੇਗਾ ਕਿ Dallewal ਸਾਹਿਬ ਦੀ ਜਾਨ ਚਲੀ ਜਾਵੇ। ਅਤੇ ਜੇਕਰ ਸਰਕਾਰ ਗੱਲਬਾਤ 'ਤੇ ਆਉਂਦੀ ਹੈ ਤਾਂ ਇਹ ਅੜੀਅਲ ਰਵੱਈਆ ਨਹੀਂ ਹੋਣਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ। ਜਾਨ ਕੀਮਤੀ ਹੈ, ਸੰਘਰਸ਼ ਮੈਂ ਪਹਿਲਾਂ ਵੀ ਗੱਲ ਕੀਤੀ, ਨਾ ਤਾਂ ਸੰਘਰਸ਼ ਛੋਟਾ ਹੈ ਨਾ ਇੱਕੋ ਦਮ ਹੱਲ ਹੋਣ ਵਾਲਾ। ਇਹਦੇ ਲਈ ਦੇਸ਼ ਦੀ ਕਿਸਾਨੀ, ਦੇਸ਼ ਦੇ ਕਿਸਾਨੀ ਦੇ ਨਾਲ ਦੂਜੀਆਂ ਜਮਾਤਾਂ ਜਿਹੜੀਆਂ ਨੇ, ਦੂਜੇ ਜਿਹੜੇ ਤਬਕੇ ਨੇ, ਸਾਰਿਆਂ ਨੂੰ ਨਾਲ ਲੈਣਾ ਪੈਣਾ। ਸੋ ਇੱਕ ਵਾਰੀ ਕਿਉਂਕਿ ਉਹਨਾਂ ਨੇ ਸ਼ੁਰੂ ਕਰਤਾ, ਸਰਕਾਰ ਗੱਲਬਾਤ 'ਤੇ ਆਵੇ, ਉਹ ਮੈਡੀਕਲ ਜੇ ਸਹੂਲਤਾਂ ਲੈਂਦੇ ਆ ਤਾਂ ਜਾਨ ਬਚ ਸਕਦੀ ਹੈ। ਸਰਕਾਰ ਨੂੰ ਸਭ ਤੋਂ ਪਹਿਲਾਂ Dallewal ਸਾਹਿਬ ਦੀ ਜਾਨ ਬਚਾਉਣੀ ਚਾਹੀਦੀ ਹੈ ਔਰ ਉਸ ਤੋਂ ਬਾਅਦ ਗੱਲਬਾਤ ਕਰਕੇ, ਟੇਬਲ ਟਾਕ ਕਰਕੇ ਜਿਹੜੀ ਨਵੀਂ ਆਰਥਿਕ ਨੀਤੀ ਲੈ ਕੇ ਆਏ ਜਾਂ ਨਵੀਂ ਖੇਤੀ ਨੀਤੀ ਲੈ ਕੇ ਆਏ, ਉਹਦੇ 'ਤੇ ਵੀ ਗੱਲਬਾਤ ਕਰਨੀ ਚਾਹੀਦੀ। ਔਰ ਸਾਡੀਆਂ ਮੰਗਾਂ ਕਿੰਨੇ ਚਿਰ 'ਚ ਮੰਨਦੇ ਆ, ਕੀ ਕੀ ਉਹ ਜਿਹੜਾ ਸਾਨੂੰ ਕਿਸਾਨਾਂ ਨੂੰ ਦਿੰਦੇ ਆ, ਗੱਲਬਾਤ ਕਰਨੀ ਚਾਹੀਦੀ ਹੈ। ਮੈਨੂੰ ਨਹੀਂ ਲੱਗਦਾ ਜੇਕਰ ਉਹ ਇੱਦਾਂ ਲੈ ਲੈਣ ਮੈਡੀਕਲ ਸਹੂਲਤ ਤੇ ਕੋਈ ਬੰਦਾ ਇਹ ਕਹੂਗਾ ਕਿ ਯਾਰ ਬਹੁਤ ਗਲਤ ਕਰਤਾ Dallewal ਸਾਹਿਬ ਨੇ। ਵੇਖੋ, ਉਹ ਲੋਕਾਂ ਲਈ ਲੜ ਰਹੇ ਆ ਅਤੇ ਲੋਕ ਸਾਰੇ ਮੈਨੂੰ ਲੱਗਦਾ ਪੰਜਾਬ ਦੇ ਚਾਹੁੰਦੇ ਕਿ Dallewal ਸਾਹਿਬ ਨੂੰ ਕੁਛ ਨਾ ਹੋਵੇ।
ਜਿਵੇਂ ਐਸਕੇਐਮ ਹੈ, ਐਸਕੇਐਮ Dallewal ਸਾਹਿਬ ਦੀ ਸਪੋਰਟ ਜ਼ਰੂਰ ਕਰ ਰਿਹਾ, ਪਾਸੇ ਰਹਿ ਕੇ ਕਰ ਰਿਹਾ, ਪਰ ਲੋਕ ਇਹ ਕਹਿ ਰਹੇ ਆ ਕਿ ਐਸਕੇਐਮ ਦੇ ਆਗੂਆਂ ਨੂੰ ਉੱਥੇ ਜਾਣਾ ਚਾਹੀਦਾ। ਲੜਨਾ ਤਾਂ ਲੜਾਈ ਬਾਰਡਰਾਂ ਦੇ ਉੱਤੇ ਹੈ, ਲੜਾਈ ਪਾਸੇ ਆਸੇ ਨਹੀਂ ਵੀ ਤੁਸੀਂ ਕੋਈ ਪੁਤਲਾ ਫੂਕਦੇ ਹੋ, ਕੋਈ ਕੁਝ ਕਰਦੇ ਹੋ, ਉਹ ਲੜਾਈ ਲੜਾਈ ਨਹੀਂ, ਲੜਾਈ ਅਸਲ ਹੁਣ ਬਾਰਡਰਾਂ 'ਤੇ ਹੈ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਬਾਰਡਰਾਂ ਤੇ ਲੜਾਈ, ਉੱਥੇ ਉਹ ਕੋਈ ਪਾਕਿਸਤਾਨ ਦਾ ਬਾਰਡਰ ਨਹੀਂ ਹੈਗਾ ਵੀ ਉੱਥੇ ਬਾਰਡਰ ਤੇ ਉਹ ਸੈਨਾ ਇੱਧਰ ਵੱਧ ਰਹੀ ਜਾਂ ਆਪਾਂ ਵੱਧ ਰਹੇ ਹਾਂ। ਇਹ ਜਿਹੜੀ ਲੜਾਈ ਹੈ ਨਾ ਸਾਡੀ, ਇਹ ਸਾਡੇ ਦੇਸ਼ ਦੀ ਅੰਦਰੂਨੀ ਲੜਾਈ ਆ, ਸਾਡੀ ਪੋਲਿਟਿਕਸ ਦੇ ਨਾਲ ਲੜਾਈ ਆ ਵੀ ਤੁਸੀਂ ਸਾਡੇ ਤੇ ਹਮਲੇ ਕਰਦੇ ਹੋ, ਸਾਡੇ ਖਿਲਾਫ ਆਹ ਨੀਤੀਆਂ ਬਣਾਉਂਦੇ ਹੋ, ਉਹ ਨੀਤੀਆਂ ਦੇ ਖਿਲਾਫ ਲੜਾਈ ਹੈ। ਉਹ ਚਾਹੇ ਸ਼ੰਭੂ ਦੇ ਬਾਰਡਰ ਤੇ ਬਹਿ ਕੇ ਹੋਵੇ, ਚਾਹੇ ਖਨੌਰੀ ਦੇ ਬਾਰਡਰ ਤੇ ਬਹਿ ਕੇ ਹੋਵੇ, ਚਾਹੇ ਬੰਗਲੌਰ ਸ਼ਹਿਰ ਤੋਂ ਲੜੀ ਜਾਵੇ, ਚਾਹੇ ਚੰਡੀਗੜ੍ਹ 'ਚ ਲੜੀ, ਚਾਹੇ ਇੱਥੇ ਫਰੀਦਕੋਟ 'ਚ ਬਹਿ ਕੇ ਲੜੀ ਜਾਵੇ, ਲੜਾਈ ਪਾਲਿਸੀਆਂ ਦੇ ਖਿਲਾਫ ਹੈ, ਕਿਸੇ ਵਿਅਕਤੀ ਦੇ ਖਿਲਾਫ ਨਹੀਂ। ਸੋ ਪਾਲਿਸੀਆਂ ਦੀ ਲੜਾਈ ਜਿਹੜੀ ਆ, ਉਹ ਪਾਲਿਸੀਆਂ ਦੇ ਖਿਲਾਫ ਜਾ ਕੇ ਲਾਉਣੀ ਆ। ਜਦੋਂ ਤੁਸੀਂ ਘੇਰਾਬੰਦੀ ਕਰਦੇ ਹੋ, ਹੁਣ ਪੰਜਾਬ ਬੰਦ ਦਾ ਸੱਦਾ ਆਇਆ, ਸਾਰੇ ਪੰਜਾਬ ਦੇ ਲੋਕਾਂ ਨੇ ਉਹਦਾ ਸਮਰਥਨ ਕੀਤਾ, ਪਰ ਜਿਹੜਾ ਉੱਥੇ ਉਹ ਕਹਿੰਦੇ ਬਾਰਡਰਾਂ ਤੇ ਲੜਾਈ, ਬਾਰਡਰਾਂ ਤੇ ਲੜਾਈ, ਜੇ ਕੋਈ ਵਿਅਕਤੀ ਇਸ ਗੱਲ ਤੇ ਬੈਠਾ ਕਿ ਮੈਂ ਭਾਈ ਮਰਨ ਵਰਤ ਤੇ ਬੈਠਾ ਔਰ ਦੂਜਿਆਂ ਨੂੰ ਕਹੇ ਵੀ ਇੱਥੇ ਆ ਜਾਓ, ਆ ਕੇ ਮੈਂ ਫਿਰ ਉਹ ਕਹਿੰਦਾ ਕਿ ਆ ਕੇ ਵੀ ਦੱਸੇ ਵੀ ਆ ਕੇ ਕਰਨਾ ਕੀ ਹੈ, ਕੀ ਕਿਸੇ ਸਾਡੇ ਆਗੂ ਨੂੰ ਮਰਦਿਆਂ ਹੋਇਆ ਦੇਖਣਾ, ਜਾਂ ਅਸੀਂ ਦੇਖੀ ਜਾਏ ਵੀ ਉੱਥੇ ਆ ਕੇ ਹੁਣ ਸਾਡਾ ਆਗੂ ਮਰ ਰਿਹਾ ਤੇ ਅਸੀਂ ਇਹਨੂੰ ਦੇਖ ਰਹੇ ਹਾਂ। ਨਹੀਂ, ਸੱਦੇ ਉਹ ਹੋਣੇ ਚਾਹੀਦੇ ਆ ਜਿਹੜੇ ਬੀਜੇਪੀ ਨੂੰ ਟਾਰਗੇਟ ਕਰਦੇ ਹੋਣ। ਹੁਣ ਪੰਜਾਬ ਬੰਦ ਦਾ ਸੱਦਾ ਆਇਆ, ਸਾਰੇ ਲੋਕਾਂ ਨੇ ਲਾਗੂ ਕੀਤਾ, ਅਜਿਹਾ ਕਿਸੇ ਬੀਜੇਪੀ ਨੂੰ ਘੇਰਨ ਦਾ ਸੱਦਾ ਹੋਣਾ ਚਾਹੀਦਾ। ਸਿੱਧੀ ਸਿੱਧੀ ਚੇਤਾਵਨੀ ਹੋਣੀ ਚਾਹੀਦੀ ਵੀ ਜਾਂ ਤੇ ਗੱਲਬਾਤ ਕਰਕੇ ਮਸਲੇ ਹੱਲ ਕਰੋ, ਜੇ Dallewal ਸਾਹਿਬ ਨੂੰ ਕੁਝ ਹੋ ਗਿਆ ਤਾਂ ਅਸੀਂ ਪੰਜਾਬ 'ਚ, ਹਰਿਆਣੇ 'ਚ, ਦੇਸ਼ ਦੇ ਹੋਰ ਸੂਬਿਆਂ 'ਚ ਬੀਜੇਪੀ ਦੇ ਆਗੂਆਂ ਨੂੰ ਤੁਰਨ ਨਹੀਂ ਦਿਆਂਗੇ, ਘਰਾਂ 'ਚੋਂ ਨਹੀਂ ਨਿਕਲਣ ਦਿਆਂਗੇ। ਜਿਵੇਂ ਆਪਾਂ ਪਿਛਲੇ ਖੇਤੀ ਅੰਦੋਲਨ ਵੇਲੇ ਉਹਨਾਂ ਨੂੰ ਘਰਾਂ 'ਚੋਂ ਨਹੀਂ ਨਿਕਲਣ ਦਿੱਤਾ, ਲੋਕ ਇੰਨੇ ਗੁੱਸੇ 'ਚ ਆ ਗਏ ਉਹਨਾਂ ਬੀਜੇਪੀ ਲੀਡਰਾਂ ਦੇ ਕੱਪੜੇ ਤੱਕ ਪਾੜ ਦਿੱਤੇ। ਸੋ ਅਸੀਂ ਬੀਜੇਪੀ ਦੇ ਖਿਲਾਫ ਕਿਉਂ ਨਹੀਂ ਕੇਂਦਰਿਤ ਕਰ ਰਹੇ? ਅਸੀਂ ਕਿਸਾਨ ਵਰਜਸ ਜਾਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਕਿਉਂ ਬਣਾ ਰਹੇ ਹਾਂ? ਸਾਨੂੰ ਬੀਜੇਪੀ ਦੇ ਖਿਲਾਫ ਲੜਨਾ ਚਾਹੀਦਾ, ਨਾ ਕਿ ਆਪਸ ਦੇ ਵਿੱਚ। ਦੂਜੀ ਗੱਲ ਜਿਹੜੀ ਤੁਸੀਂ ਸਵਾਲ ਕੀਤੀ, ਸੰਯੁਕਤ ਕਿਸਾਨ ਮੋਰਚਾ ਨਹੀਂ ਜਾ ਰਿਹਾ ਜਾਂ ਮਦਦ ਕਿਵੇਂ ਕਰ ਰਿਹਾ। ਦੇਖੋ, ਸੰਯੁਕਤ ਕਿਸਾਨ ਮੋਰਚਾ, ਥੋੜ੍ਹਾ ਜਿਹਾ ਮੈਂ ਤੁਹਾਨੂੰ ਪਿੱਛੇ ਲੈ ਕੇ ਚੱਲਦਾ, ਇਹ ਲੜਾਈ ਕਿਵੇਂ ਸ਼ੁਰੂ ਹੋਈ। ਸਾਡੀਆਂ ਜਥੇਬੰਦੀਆਂ ਜਿੰਨੀਆਂ ਵੀ ਨੇ ਪੰਜਾਬ ਦੀਆਂ, ਅੱਡ ਅੱਡ ਵਿਚਾਰ ਹੋਣ ਕਰਕੇ ਅੱਡ ਅੱਡ ਸੁਭਾਅ ਦੀਆਂ ਜਥੇਬੰਦੀਆਂ ਨੇ। ਕੁਝ ਪਹਿਲਾਂ ਹੀ ਇਲੈਕਸ਼ਨ 'ਚ ਜਾਂਦੀਆਂ ਸੀ, ਕੁਝ ਸਪੋਰਟ ਕਰਦੀਆਂ ਸੀ ਪਾਰਟੀਆਂ ਨੂੰ, ਕੁਝ ਬਾਈਕਾਟ ਕਰਦੀਆਂ ਸੀ, ਕੁਝ ਮਤਲਬ ਇਸ ਗੱਲ ਤੇ ਸੀ ਕਿ ਅਸੀਂ ਤਾਂ ਸਿਰਫ ਮੰਗਾਂ ਤੇ ਜਿਹੜਾ ਲੋਕਾਂ ਨੂੰ ਇਕੱਠਿਆਂ ਕਰਨਾ। ਤਾਂ ਇਹ ਪਹਿਲੀ ਵਾਰ ਹੋਇਆ ਕਿ ਅਸੀਂ ਘੱਟੋ ਘੱਟ ਮੰਗਾਂ ਤੇ, ਤਿੰਨ ਖੇਤੀ ਕਾਨੂੰਨਾਂ ਵਿਰੁੱਧ ਘੱਟੋ ਘੱਟ ਮੰਗਾਂ ਤੇ ਇਕੱਠੇ ਹੋਏ। ਜਦੋਂ ਉਹ ਅੰਦੋਲਨ ਸਾਡਾ ਜਿੱਤਿਆ ਗਿਆ ਤਾਂ ਉਸ ਤੋਂ ਬਾਅਦ ਸੁਭਾਅ ਅਨੁਸਾਰ ਆਪੋ ਆਪਣੇ ਰਸਤੇ ਤੇ ਲੋਕ ਗਏ ਵੀ। ਬਹੁਤ ਸਾਰੀਆਂ ਜਥੇਬੰਦੀਆਂ ਨੂੰ ਸਿਰਫ ਇਸ ਕਰਕੇ ਸਸਪੈਂਡ ਕਰ ਦਿੱਤਾ ਗਿਆ ਸੀ ਕਿ ਤੁਸੀਂ ਜੇ ਇਲੈਕਸ਼ਨ 'ਚ ਜਾਣਾ ਜਾਂ ਇਲੈਕਸ਼ਨ ਲੜਨੇ ਆ ਤਾਂ ਓਨਾ ਚਿਰ ਤੁਸੀਂ ਇਸ ਸਾਡੇ ਨੂੰ ਨਹੀਂ ਵਰਤ ਸਕਦੇ। ਇਹ ਹੋਇਆ ਵੀ। ਜਦੋਂ ਉਹ ਇਲੈਕਸ਼ਨ ਵਾਲਾ ਨਿਬੜ ਗਿਆ, ਉਹ ਵਾਪਸ ਆਉਣ ਲੱਗੇ, ਜਦੋਂ ਉਹਨਾਂ ਨੂੰ ਇਸ ਸ਼ਰਤ ਤੇ ਵੀ ਅੱਗੇ ਤੋਂ ਤੁਸੀਂ ਇਲੈਕਸ਼ਨ 'ਚ ਨਹੀਂ ਜਾਓਗੇ, ਵਾਪਸ ਲਿਆਉਣ ਲੱਗੇ ਤਾਂ ਏਕਤਾ ਹੋਣੀ ਸੀ, ਪਰ ਉਦੋਂ Dallewal ਸਾਹਿਬ ਨੇ ਗੈਰ ਰਾਜਨੀਤਿਕ ਮੋਰਚਾ ਅੱਡ ਬਣਾਇਆ, ਯਾਨੀ ਏਕਤਾ ਦੇ ਰਾਹ ਵਿੱਚ ਰੋੜਾ ਕੌਣ ਹੈ। ਹੁਣ ਵੀ Dallewal ਸਾਹਿਬ ਨੇ ਜਦੋਂ ਮਰਨ ਵਰਤ ਰੱਖ ਲਿਆ, ਡਾਕਟਰ ਦਰਸ਼ਨਪਾਲ, ਹਰਿੰਦਰ ਲੱਖੋਵਾਲ, ਸੁੱਖ ਗਿੱਲ ਵਰਗੇ, ਸੁਖਦੇਵ ਸਿੰਘ ਰਾਈਆਂ, ਮਨਜੀਤ ਸਿੰਘ ਧਨੇਰੇ, ਇੱਥੋਂ ਤੱਕ ਕਿ ਜਿਹੜੇ ਸਾਡੇ ਨੈਸ਼ਨਲ ਬੜੇ ਉੱਭਰੇ ਹੋਏ ਲੀਡਰ ਨੇ ਰਕੇਸ਼ ਟਿਕੈਤ, ਉਹ ਵੀ ਆਏ ਨੇ। ਜਦੋਂ ਕੋਈ ਜਾਂਦਾ ਉੱਥੇ, ਉਦੋਂ ਕਿਸੇ ਆਗੂ ਦਾ ਇਹ ਬਿਆਨ ਆ ਜਾਂਦਾ ਵੀ ਇਹ ਤੇ ਹਾਲ ਚਾਲ ਪੁੱਛਣ ਥੋੜ੍ਹੀ ਆਉਂਦੇ, ਇਹ ਤਾਂ ਵੇਖਣ ਆਉਂਦੇ ਵੀ ਕਦੋਂ ਮਰਦਾ। ਫਿਰ ਅਜਿਹੇ ਵਿੱਚ ਤੁਸੀਂ ਇਹ ਦੋਸ਼ ਲਾਓ ਔਰ ਦੂਜੇ ਪਾਸੇ ਕਹੋ ਵੀ ਆਓ, ਕਿਉਂਕਿ ਅਸਲ ਦੇ ਵਿੱਚ ਨਾ ਕਈ ਲੀਡਰ ਇਹੋ ਜਿਹੇ ਬਿਆਨ ਦਿੰਦੇ ਨੇ, ਉਹਨਾਂ ਨੂੰ ਜਥੇਬੰਦੀਆਂ ਨਹੀਂ ਚਾਹੀਦੀਆਂ। ਉਹ ਕਹਿੰਦੇ ਨੇ ਵੀ ਜਥੇਬੰਦੀਆਂ ਨਾ ਹੋਣ, ਥੱਲਿਓਂ ਕਾਡਰ ਆ ਜਾਵੇ। ਇਸ ਤਰ੍ਹਾਂ ਦੇ ਬਿਆਨ ਵੀ ਆਉਂਦੇ ਨੇ, ਤਾਂ ਉਹ ਨਿਰਾਸ਼ਾਜਨਕ ਨੇ। ਦੇਖੋ, ਪੰਜਾਬ ਦੇ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਲੀਡਰ Dallewal ਸਾਹਿਬ ਲਈ ਫਿਕਰਮੰਦ ਨੇ ਔਰ ਇਹ ਬੇਨਤੀ ਵੀ ਕਰ ਰਹੇ ਹਾਂ ਕਿ Dallewal ਸਾਹਿਬ, ਤੁਸੀਂ ਇਹ ਮਰਨ ਵਰਤ ਛੱਡੋ ਤੇ ਆਪਾਂ ਫਿਰ ਤੋਂ, ਕਿਉਂਕਿ ਇਹ ਸਰਕਾਰ ਦੀ ਨੀਤੀ ਨੂੰ ਜੇਕਰ ਆਪਾਂ ਮੋੜਾ ਦੇਣਾ ਤਾਂ ਵੱਡੀ ਲੁਕਾਈ ਦੀ ਲੋੜ ਹੈ। ਤੇ ਜਿਵੇਂ ਪਹਿਲਾਂ ਇਕੱਠੇ ਹੋ ਕੇ ਲੜੇ ਹੁੰਦਾ, ਸਰਕਾਰ ਨੂੰ ਆਪਾਂ ਢਾਹ ਲਿਆ ਸੀ, ਹੁਣ ਇਹ ਤੁਸੀਂ ਇਕੱਲੇ ਆਪਣੇ ਤੌਰ ਤੇ ਨਾ ਮਰਨ ਵਰਤ ਰੱਖੋ, ਕਿਉਂਕਿ ਮਰਨ ਵਰਤ ਜਾਂ ਭੁੱਖ ਹੜਤਾਲ ਉਦੋਂ ਰੱਖਦੇ ਹਾਂ ਵੀ ਜੋ ਲੜਾਈ ਦਾ ਹੋਰ ਕੋਈ ਸਾਡੇ ਕੋਲ ਚਾਰਾ ਨਹੀਂ ਰਹਿ ਗਿਆ ਤੇ ਹੁਣ ਅਸੀਂ ਜਿਹੜਾ ਆਪਦੇ ਆਪ ਨੂੰ ਸਰੀਰ ਨੂੰ ਦਾਅ 'ਤੇ ਲਾ ਲੈਂਦੇ। ਪੰਜਾਬ ਦੀ ਕਿਸਾਨੀ ਨਹੀਂ, ਦੇਸ਼ ਦੀ ਕਿਸਾਨੀ ਲੜਨ ਦੇ ਰੌਂ 'ਚ ਆ, ਲੜ ਰਹੀ ਹੈ। ਸੋ ਸਾਨੂੰ ਦਿੱਲੀ ਦੇ ਖਿਲਾਫ ਤਿੱਖਾ ਸੰਘਰਸ਼, BJP ਦੇ ਖਿਲਾਫ ਤਿੱਖਾ ਸੰਘਰਸ਼ ਦੇਣਾ ਚਾਹੀਦਾ, ਆਪਣੇ ਆਪ ਨੂੰ ਜੋਖਮ 'ਚ ਨਹੀਂ ਪਾਉਣਾ ਚਾਹੀਦਾ। ਸੋ ਅਸੀਂ ਤਾਂ ਬੇਨਤੀ ਕਰਦੇ ਹਾਂ Dallewal ਸਾਹਿਬ ਨੂੰ ਵੀ ਕਿ Dallewal ਸਾਹਿਬ, ਇਹ ਜਿਹੜਾ ਰਾਹ ਆ ਛੱਡੋ। ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਕਿ Dallewal ਸਾਹਿਬ ਨਾਲ ਗੱਲਬਾਤ ਕਰਕੇ ਉਹਨਾਂ ਦਾ ਮਰਨ ਵਰਤ ਜਿਹੜਾ ਖਤਮ ਕਰਾਇਆ ਜਾਵੇ, ਉਹਨਾਂ ਦੀ ਜਾਨ ਬਚਾਈ ਜਾਵੇ ਔਰ ਉਸ ਤੋਂ ਬਾਅਦ ਅਸੀਂ ਸਾਰੇ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਦਿੱਲੀ ਦੇ ਖਿਲਾਫ, BJP ਸਰਕਾਰ ਖਿਲਾਫ ਹੋਰ ਤੇਜ਼ੀ ਨਾਲ ਲੜੀਏ ਜੀ।
ਤੁਸੀਂ ਕਹਿ ਰਹੇ ਹੋ ਮਤਲਬ ਵੀ Dallewal ਸਾਹਿਬ ਨੇ ਉਦੋਂ ਕਿਹਾ ਵੀ ਮੈਂ ਗੈਰ ਰਾਜਨੀਤਿਕ, ਉਹਨਾਂ ਨੇ ਫਰੰਟ ਬਣਾ ਲਿਆ ਆਪਣਾ, SKM ਗੈਰ ਰਾਜਨੀਤਿਕ ਬਣਾ ਲਿਆ। ਉਹ ਕਹਿੰਦੇ ਆ ਕਿ ਜਿਹੜੇ ਰਾਜਨੀਤਿਕ ਲੋਕ ਆ ਜਾਂ ਰਾਜਨੀਤੀ ਵਿੱਚ ਜਾ ਕੇ ਆਏ ਆ, ਉਹ ਪਹਿਲਾਂ ਵੀ ਉਹਨਾਂ ਨੇ ਕਿੰਨਾ ਕੁ ਭਲਾ ਕੀਤਾ, ਇਸ ਕਰਕੇ ਉਹਨਾਂ ਨੇ ਕਿਹਾ ਕਿ ਹੁਣ ਕੋਈ ਵੀ ਰਾਜਨੀਤਿਕ ਬੰਦਾ ਇਸ ਮੰਚ ਦੇ ਵਿੱਚ ਨਹੀਂ ਹੋਊਗਾ। ਮਤਲਬ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਗੈਰ ਰਾਜਨੀਤਿਕ ਮੋਰਚਾ ਬਣਿਆ ਹੋਇਆ ਉਹ ਸਹੀ ਹੈ, ਉਹਨਾਂ ਦੀ ਪਾਲਿਸੀ ਸਹੀ ਹੈ, ਵਾਕਈ ਉੱਥੇ ਗੈਰ ਰਾਜਨੀਤਿਕ ਸਾਰਾ ਕੰਮ ਹੋ ਰਿਹਾ, ਕੋਈ ਰਾਜਨੀਤਿਕ ਗਤੀਵਿਧੀਆਂ ਵਾਲੀਆਂ ਕੋਈ ਚੀਜ਼ਾਂ ਨਹੀਂ ਹੋ ਰਹੀਆਂ?
ਦੇਖੋ, ਹਰ ਵਿਅਕਤੀ ਨੂੰ ਅਧਿਕਾਰ ਹੈ ਉਹ ਕਿਸੇ ਵੀ ਸਿਆਸਤ ਨੂੰ ਅਪਣਾਏ, ਉਹ ਚਾਹੇ ਕਮਿਊਨਿਸਟਾਂ ਦੀ ਸਿਆਸਤ ਅਪਣਾਏ, ਚਾਹੇ ਸਿੱਖਾਂ ਦੀ ਸਿਆਸਤ ਅਪਣਾਏ, ਚਾਹੇ ਹਿੰਦੂ ਰਾਸ਼ਟਰ ਵਾਲੀ ਸਿਆਸਤ ਵੀ ਲੋਕ ਕਰ ਰਹੇ ਨੇ। ਤਾਂ ਅਜਿਹੇ ਵਿੱਚ ਹਰ ਵਿਅਕਤੀ ਨੂੰ ਅਧਿਕਾਰ ਹੈ ਕਿਸੇ ਵੀ ਸਿਆਸਤ ਨਾਲ ਖੜ੍ਹਨ ਦਾ, ਗੱਲ ਕਰਨ ਦਾ। ਸਾਡੀ ਜਿਹੜੀ ਕਿਸਾਨੀ ਜਮਾਤ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਵੀ ਘੱਟੋ ਘੱਟ ਸਹਿਮਤੀ 'ਤੇ ਅਸੀਂ ਲੜ ਰਹੇ ਹਾਂ। ਜੇ ਕੋਈ ਕਿਸਾਨ ਜਥੇਬੰਦੀ ਬਣਾਈ ਜਾਂਦੀ ਆ ਤਾਂ ਉਹ ਨਿਯਮਾਂ ਸ਼ਰਤਾਂ ਦੇ ਅਧੀਨ ਬਣਾਈ ਜਾਂਦੀ ਵੀ ਆਹ ਇੱਥੇ ਰੰਗ, ਨਸਲ, ਜਾਤ ਪਾਤ ਦਾ ਕੋਈ ਫਰਕ ਨਹੀਂ ਰਹੂਗਾ, ਇੱਥੇ ਸਿਰਫ ਆਹ ਮੰਗਾਂ ਨੂੰ ਲੈ ਕੇ ਹੋਊਗਾ। ਸੋ ਹੁਣ ਜਦੋਂ ਗੈਰ ਰਾਜਨੀਤਿਕ ਦੀ ਗੱਲ ਕਰਦੇ ਆ, ਗੈਰ ਰਾਜਨੀਤਿਕ ਤੋਂ ਮਤਲਬ ਵੀ ਤੁਸੀਂ ਰਾਜਨੀਤੀ ਨਹੀਂ ਕਰਦੇ, ਪਰ ਰਾਜਨੀਤੀ ਤਾਂ ਹਰ ਚੀਜ਼ 'ਚ ਹੁੰਦੀ ਹੈ। ਸਰਕਾਰ ਦੀ ਰਾਜਨੀਤਿਕ ਇਹ ਹੈ ਵੀ ਅਸੀਂ ਸਾਰਾ ਕੁਝ ਖੋਹ ਕੇ ਕਾਰਪੋਰੇਟ ਨੂੰ ਦੇਣਾ। ਸਾਡੀ ਰਾਜਨੀਤੀ ਹੈ ਵੀ ਅਸੀਂ ਕਾਰਪੋਰੇਟ ਤੋਂ ਪਾਸੇ ਕਰਕੇ ਇਹਨਾਂ ਲੋਕਾਂ ਲਈ ਰਹਿਣ ਲਾਇਕ ਸਮਾਜ ਬਣਾਉਣਾ। ਤਾਂ ਇਹਦੇ 'ਚ ਗੈਰ ਰਾਜਨੀਤਿਕ, ਰਾਜਨੀਤਿਕ ਤਾਂ ਕੋਈ ਰਹਿ ਹੀ ਨਹੀਂ ਜਾਂਦਾ। ਜਿਹੜਾ Dallewal ਸਾਹਿਬ ਦਾ ਮੋਰਚਾ ਬਣਾ ਲਿਆ ਵੀ ਅਸੀਂ ਰਾਜਨੀਤਿਕ, ਇਹ ਜਿਹੜੇ ਵੋਟਾਂ 'ਚ ਇੱਕ ਵਾਰੀ ਚਲੇ ਗਏ, ਇਹ ਰਾਜਨੀਤਿਕ ਹੋ ਗਏ, ਇਹਨਾਂ ਨੂੰ ਅਸੀਂ ਨੇੜੇ ਨਹੀਂ ਆਉਣ ਦੇਣਾ। ਤਾਂ ਫਿਰ ਜਿਹੜੇ ਸੰਯੁਕਤ ਸਮਾਜ ਮੋਰਚੇ ਵੱਲੋਂ ਇਲੈਕਸ਼ਨ ਲੜ ਕੇ ਜਿਹੜੇ ਜਿਨ੍ਹਾਂ ਨੇ ਜਿਵੇਂ ਆਪਾਂ ਇੱਕ ਗੱਲ ਕਰ ਲਈਏ, ਲੱਖਾ ਸਿਧਾਣੇ ਦੀ ਗੱਲ ਕਰਦੇ, ਮੈਂ ਕੱਲ੍ਹ ਵੀ ਕਿਤੇ ਗੱਲ ਕੀਤੀ ਸੀ, ਉਹਨਾਂ ਨੇ ਮੌੜ ਤੋਂ ਜਿਹੜਾ ਇਲੈਕਸ਼ਨ ਲੜਿਆ ਸੀ ਉਹ ਸੰਯੁਕਤ ਸਮਾਜ ਮੋਰਚੇ ਵੱਲੋਂ ਲੜਿਆ ਸੀ, ਠੀਕ ਆ। ਹੁਣ ਵੀ MP ਦੀ ਇਲੈਕਸ਼ਨ ਲੜੀ, ਉਹ ਉੱਥੇ ਜਾ ਕੇ ਬੋਲ ਸਕਦੇ ਆ। ਪੰਜਾਬ ਬੰਦ ਦੇ ਵਿੱਚ ਵੀ ਕਈ ਥਾਈਂ ਸਟੇਜਾਂ ਤੋਂ ਮਨਪ੍ਰੀਤ ਇਆਲੀ ਇੱਕ ਜਗ੍ਹਾ ਤੋਂ ਬੋਲ ਰਹੇ, ਇੱਕ ਜਗ੍ਹਾ ਕਾਂਗਰਸ ਦਾ MC ਬੋਲ ਰਿਹਾ। ਤਾਂ ਉਹ ਜੇਕਰ ਸਾਡੀਆਂ ਸਟੇਜਾਂ ਤੋਂ ਬੋਲ ਸਕਦੇ ਆ ਪਾਰਟੀਆਂ ਵਾਲੇ, ਜਾਂ ਕਾਕਾ ਸਿੰਘ ਕੋਟੜਾ ਸੱਦਾ ਦਿੰਦੇ ਆ ਵੀ ਜਿਹੜੀਆਂ ਪੰਚਾਇਤਾਂ ਨੇ ਉਹ ਸਾਡੇ ਕੋਲ ਇੱਕ ਇੱਕ ਟਰਾਲੀ ਖੜ੍ਹੀ ਕਰ ਦਿਓ। ਪੰਚਾਇਤਾਂ ਕਿਹਦੀਆਂ? ਇਸ ਵਾਰੀ ਤੁਸੀਂ ਦੇਖੋ ਆਮ ਆਦਮੀ ਪਾਰਟੀ ਨੇ, ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ, ਪਰ ਆਮ ਆਦਮੀ ਪਾਰਟੀ ਨੇ ਵੀ ਕਿਵੇਂ ਪੰਚਾਇਤਾਂ ਬਣਾਈਆਂ।
ਉਹ ਕਿਵੇਂ ਗੈਰ ਰਾਜਨੀਤਿਕ ਹੋ ਗਈਆਂ? ਲੱਖੇ ਸਿਧਾਣੇ ਹੋਣੀ ਕਿਵੇਂ ਗੈਰ ਰਾਜਨੀਤਿਕ ਹੋ ਗਏ ਤੇ ਰਾਜੇਵਾਲ ਜਾਂ ਦੂਜੇ ਉਹ ਰਾਜਨੀਤਿਕ ਹੋ ਗਏ? ਇਹ ਚੀਜ਼ਾਂ ਜਿਹੜੀਆਂ, ਇਹ ਫਰਕ ਇਹ ਕੱਢਣਾ ਪਊਗਾ। ਜੇ ਤੁਸੀਂ ਤੁਹਾਡੇ ਕੋਲ ਇੱਥੇ ਸਟੇਜ ਤੋਂ ਆ ਕੇ, ਜਦੋਂ ਸਾਡਾ ਦਿੱਲੀ ਅੰਦੋਲਨ ਮਨਿੰਦਰ ਹੋਇਆ ਸੀ ਨਾ, ਆਪਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਲੀਡਰ ਨੂੰ ਬੋਲਣ ਨਹੀਂ ਦਿੱਤਾ, ਨਾ ਆਪਦੀ ਪ੍ਰੈਸ ਕਾਨਫਰੰਸ 'ਚ ਬੈਠਣ ਦਿੱਤਾ। ਆਪਾਂ ਕਹਿੰਦੇ ਸੀ ਪਿੱਛੇ ਬੈਠੋ ਬੈਠਣਾ ਤਾਂ। ਇੱਥੇ ਪ੍ਰੈਸ ਕਾਨਫਰੰਸਾਂ ਵੀ ਪੋਲੀਟੀਕਲ ਪਾਰਟੀਆਂ ਕਰ ਰਹੀਆਂ ਨੇ, ਇੱਥੇ ਆ ਕੇ ਬੋਲ ਵੀ ਰਹੇ ਨੇ ਪੋਲੀਟੀਕਲ ਲੀਡਰ। ਦੂਜੀ ਗੱਲ ਜਿਹੜਾ ਉਹ ਕਹਿ ਦਿੰਦੇ ਨੇ ਕਿ ਉੱਥੇ ਦਾ ਜੀ ਅਫਸਰਾਂ ਨਾਲ ਗੱਲਬਾਤ ਚੱਲਦੀ ਰਹੀ। ਅਫਸਰਾਂ ਨਾਲ ਗੱਲਬਾਤ ਚੱਲਣੀ ਹੁੰਦੀ ਹੈ। ਇੱਕ ਤਹਿਸੀਲ 'ਤੇ ਧਰਨਾ ਦਿਓ ਤਾਂ ਉੱਥੇ ਵੀ ਆ ਕੇ ਜਿਹੜੀ ਅਫਸਰ ਆ ਤੁਹਾਡੇ ਨਾਲ ਗੱਲਬਾਤ ਚਲਾਉਂਦੇ ਆ, CID ਰਾਹੀਂ ਗੱਲਬਾਤ ਚਲਾਉਂਦੇ ਆ। ਹੁਣ ਵੀ ਮਹੀਨਾ ਡੇਢ ਮਹੀਨੇ ਤੋਂ ਉੱਥੇ ਸਾਰੀ ਬਿਊਰੋਕ੍ਰੇਸੀ ਬੈਠੀ ਆ, ਗੱਲਬਾਤ ਚਲਾ ਰਹੀ ਹੈ। ਸਵਾਲ ਇਹ ਆ ਕਿ ਤੁਸੀਂ ਜਿਹੜੀ ਜਿਸ ਕੰਮ ਲਈ ਤੁਸੀਂ ਕਰ ਰਹੇ ਹੋ, ਤੁਸੀਂ ਕਿਸਾਨਾਂ ਨੂੰ ਬਚਾਉਣ ਦੀ ਰਾਜਨੀਤੀ ਲੈ ਕੇ ਚੱਲੇ ਹੋ, ਤਾਂ ਉਹਦੇ ਵਿੱਚ ਤੁਸੀਂ ਕਿਸੇ ਨੂੰ ਰਾਜਨੀਤਿਕ ਕਹਿ ਕੇ ਪਰਾਂ ਨਹੀਂ ਧੱਕ ਸਕਦੇ, ਤੁਹਾਨੂੰ ਸਾਰਿਆਂ ਨੂੰ ਕਲਾਵੇ 'ਚ ਲੈਣਾ ਹੀ ਪੈਣਾ। ਸੋ ਇਹ ਜਿਹੜੀ ਪਹੁੰਚ ਆ, ਇਹ ਪਹੁੰਚ ਗਲਤ ਆ ਵੀ ਇਹ ਰਾਜਨੀਤਿਕ ਕਹਿ ਕੇ ਜਿਹੜਾ ਫਿੱਟ ਬਹਿੰਦਾ ਉਹਨੂੰ ਨੇੜੇ ਲੈ ਆਓ, ਜਿਹੜਾ ਤੁਹਾਨੂੰ ਫਿੱਟ ਬਹਿੰਦਾ ਉਹ ਚਾਹੇ ਰਾਜਨੀਤਿਕ ਹੋਵੇ, ਜਿਹੜਾ ਤੁਹਾਨੂੰ ਫਿੱਟ ਨਹੀਂ ਬਹਿੰਦਾ ਜਾਂ ਤੁਹਾਡੇ ਕਿਸੇ ਗਲਤ ਦਾ ਵਿਰੋਧ ਕਰਦਾ ਉਹਨੂੰ ਤੁਸੀਂ ਰਾਜਨੀਤਿਕ ਕਹਿ ਕੇ ਪਰਾਂ ਧੱਕ ਦਿਓ, ਇਹ ਪਹੁੰਚ ਠੀਕ ਨਹੀਂ।
ਇੱਕ ਗੱਲ ਹੋਰ ਆ, ਕੀ ਲੱਗਦਾ ਤੁਹਾਨੂੰ ਵੀ ਜਿਹੜੀਆਂ ਇਸ ਵਕਤ ਲੜਾਈ ਹੈ ਉਹ ਕੇਂਦਰ ਸਰਕਾਰ ਦੇ ਨਾਲ ਹੈ, ਜਿਹੜੀਆਂ ਵੀ ਪਾਲਿਸੀਆਂ ਉਹ ਲੈ ਕੇ ਆਈ ਹੈ, ਜਾਂ ਖਾਸ ਕਰਕੇ ਹੁਣ MSP ਤੇ ਡੱਲੇਵਾਲ ਸਾਹਿਬ ਬੈਠੇ ਆ, ਕੁਝ ਲੋਕ ਇਹ ਵੀ ਕਹਿੰਦੇ ਆ, ਡੱਲੇਵਾਲ ਸਾਹਿਬ ਵੀ ਇਹ ਗੱਲ ਕਹਿੰਦੇ ਆ ਵੀ ਉਦੋਂ ਜੇ 15-20 ਦਿਨ ਲਾ ਲੈਂਦੇ ਤਾਂ ਅੱਜ ਲੋੜ ਨਹੀਂ ਪੈਣੀ ਸੀ ਦੁਬਾਰਾ ਸੰਘਰਸ਼ ਕਰਨ ਦੀ। ਉਦੋਂ ਕਾਹਲੇ ਪੈ ਗਏ ਸੀ ਕਈ ਲੀਡਰ ਵੀ ਤੁਰ ਚੱਲ ਗਏ, ਬੈਠੇ ਰਹਿੰਦੇ 15 ਦਿਨਾਂ ਦੇ ਵਿੱਚ ਹੋਰ ਸੀਗਾ ਮੰਗਾਂ MSP ਦੀਆਂ ਮਨਾ ਕੇ ਮੁੜਦੇ ਫਿਰ।
ਦੇਖੋ, ਇਹ ਨੈਰੇਟਿਵ ਸਿਰਜਿਆ ਜਾਂਦਾ ਸੰਘਰਸ਼ ਕਰਨ ਵਾਲੀਆਂ ਤਾਕਤਾਂ ਦੇ ਖਿਲਾਫ ਕਿ ਦੁਬਾਰਾ ਉੱਦਾਂ ਦਾ ਸੰਘਰਸ਼ ਨਾ ਉੱਠ ਖੜ੍ਹੇ। ਉਦੋਂ ਜਦੋਂ ਬੈਠੇ ਸੀ, ਜਦੋਂ ਮੋਦੀ ਸਰਕਾਰ ਨੇ ਕਾਨੂੰਨ ਵਾਪਸ ਲੈ ਲਏ, ਤਾਂ ਉਦੋਂ ਵੀ ਬਹੁਤ ਸਾਰੇ ਲੋਕ ਇਹ ਕਹਿੰਦੇ ਸੀ ਵੀ ਹੁਣ ਕਾਨੂੰਨ ਤੇ ਸਰਕਾਰ ਨੇ ਵਾਪਸ ਲੈ ਲਏ, ਹੁਣ ਤੁਸੀਂ ਉੱਠ ਕੇ ਜਾਂਦੇ ਕਿਉਂ ਨਹੀਂ, ਤੁਹਾਡੀਆਂ ਦੁਕਾਨਾਂ ਬੰਦ ਹੁੰਦੀਆਂ। ਅਸੀਂ ਇਸ ਗੱਲ 'ਤੇ ਅੜੇ ਰਹੇ ਕਿ ਜਿੰਨਾ ਚਿਰ ਭਾਵੇਂ ਸਰਕਾਰ, ਭਾਵੇਂ ਮੋਦੀ ਸਾਹਿਬ ਨੇ ਇਹ ਅਨਾਉਂਸਮੈਂਟ ਕਰਤੀ, ਪਰ ਜਿੰਨਾ ਚਿਰ ਜਿਹੜੇ ਪਾਰਲੀਮੈਂਟ 'ਚ ਜਿਵੇਂ ਬਣਾਏ ਆ, ਜਿੰਨਾ ਚਿਰ ਉਵੇਂ ਰੱਦ ਨਹੀਂ ਕਰਦੇ, ਓਨਾ ਚਿਰ ਅਸੀਂ ਆਪਦਾ ਸੰਘਰਸ਼ ਜਿਹੜਾ ਪਿੱਛੇ ਨਹੀਂ ਲੈਣਾ। ਜਦੋਂ ਉਹ ਪਾਰਲੀਮੈਂਟ 'ਚ ਰੱਦ ਕਰ ਲਏ, ਫੇਰ ਵੀ ਕਹਿਣ ਲੱਗੇ ਹੁਣ ਉੱਠ ਕੇ ਜਾਂਦੇ ਕਿਉਂ ਨਹੀਂ? ਤਾਂ ਅਸੀਂ ਕਿਹਾ ਵੀ ਆਹ ਅਸੀਂ ਮੁੱਦੇ ਲੈ ਕੇ ਆਏ ਹਾਂ, ਤਿੰਨ ਕਾਨੂੰਨਾਂ ਦੇ ਖਿਲਾਫ ਲੈ ਕੇ ਆਏ ਹਾਂ, ਪਰ ਇਹਦੇ 'ਚ ਨਵੇਂ ਮੁੱਦੇ ਵੀ ਐਡ ਹੋਏ ਨੇ। MSP ਦਾ ਹੋਇਆ, ਬਿਜਲੀ ਸੋਧ ਬਿੱਲ ਦਾ ਹੋਇਆ, ਸਾਡੇ ਜਿਹੜੇ ਤੁਸੀਂ ਏਅਰ ਕੁਆਲਿਟੀ ਐਕਟ ਦੇ ਵਿੱਚ ਕਿਸਾਨਾਂ ਨੂੰ ਜੁਰਮਾਨੇ ਰੱਖੇ ਆ ਉਹ ਮਸਲਾ ਹੋਇਆ, ਸਾਡੇ ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਨੂੰ ਮੁਆਵਜ਼ੇ ਦੀ ਗੱਲ ਹੋਈ ਆ, ਸਾਡੇ ਕੇਸ ਵਾਪਸੀ ਦੀ ਗੱਲ ਹੋਈ ਆ। ਤਾਂ ਕੇਂਦਰ ਸਰਕਾਰ ਨੇ 9 ਤਰੀਕ ਨੂੰ, ਜਦੋਂ 9 ਦਸੰਬਰ ਨੂੰ ਸਾਨੂੰ ਲਿਖਤੀ ਇੱਕ ਆਪਦੇ ਹੋਮ ਸੈਕਟਰੀ ਰਾਹੀਂ ਲਿਖਤੀ ਦਿੱਤਾ ਕਿ ਆਹ ਮੁੱਦਿਆਂ 'ਤੇ ਸਾਡੀ ਗੱਲ ਹੋ ਗਈ ਹੈ, ਅਸੀਂ ਰਾਜਾਂ ਨੂੰ ਕੇਸ ਵਾਪਸੀ ਲਈ ਕਹਿ ਦਿੱਤਾ, ਬਿਜਲੀ ਸੋਧ ਬਿੱਲ ਅਸੀਂ ਤੁਹਾਡੇ ਨਾਲ ਡਿਸਕਸ ਕੀਤੇ ਬਿਨਾਂ ਨਹੀਂ ਲਿਆਵਾਂਗੇ, MSP ਲਈ ਅਸੀਂ ਕਮੇਟੀ ਬਣਾ ਕੇ MSP ਦਾ ਕਾਨੂੰਨ ਬਣਾਵਾਂਗੇ, ਕਿਉਂਕਿ MSP ਦੀ ਕਮੇਟੀ ਬਣਾਉਣੀ ਕੋਈ ਇੱਕ ਦਿਨ ਦੀ ਗੱਲ ਨਹੀਂ, ਕਾਫੀ ਲੰਮਾ ਸਮਾਂ ਉੱਤੇ ਲੱਗਣਾ। ਤਾਂ ਉਹ ਜਦੋਂ ਕਹਿ ਦਿੱਤਾ ਤੇ ਅੰਦੋਲਨ ਸਾਡਾ ਸਸਪੈਂਡ ਹੋਇਆ। ਹੁਣ ਜਿਹੜੇ ਇਹ ਗੱਲ ਕਹਿੰਦੇ ਆ ਕਿ ਜੇ ਉਦੋਂ 10 ਦਿਨ ਹੋਰ ਬਹਿ ਜਾਂਦੇ, ਕੀ ਉਦੋਂ ਲੋਕ ਬੈਠਣ ਲਈ ਤਿਆਰ ਸੀ?
ਲੋਕ ਤਾਂ ਕਹਿੰਦੇ ਸੀ ਵੀ ਜਿੱਤ ਗਏ, ਹੁਣ ਕਿਉਂ ਬੈਠੇ ਹੋ, ਹੁਣ ਕਿਸ ਗੱਲ ਲਈ ਬੈਠੇ ਹੋ? ਦੂਜੀ ਗੱਲ, ਜਿਨ੍ਹਾਂ ਨੂੰ ਇਹ ਲੱਗਦਾ ਕਿ 10 ਦਿਨ ਬੈਠਣ ਨਾਲ ਹੋ ਜਾਣਾ, ਲਗਭਗ ਸਾਲ ਤੇ ਹੁਣ ਵੀ ਹੋ ਗਿਆ ਅੰਦੋਲਨ ਚੱਲਦੇ ਨੂੰ, ਹੁਣ ਕਿਉਂ ਨਹੀਂ ਸਰਕਾਰ ਨੇ ਬਣਾਤਾ? ਜਦ ਕਿ ਸਰਕਾਰ ਨੇ ਤਾਂ MSP ਕਾਨੂੰਨ ਬਣਾਉਣ ਦੀ ਬਜਾਏ ਇੱਕ ਉਹ ਖੇਤੀ ਨੀਤੀ ਲਿਆ ਕੇ ਖੜੀ ਕਰਤੀ, ਫਰੇਮਵਰਕ ਕਰਕੇ ਭੇਜਤਾ ਵੀ ਜਿਹੜੇ ਤਿੰਨ ਕਾਨੂੰਨ ਅਸੀਂ ਰੱਦ ਕਰਾਏ ਆ ਉਹਨਾਂ ਨੂੰ ਫਿਰ ਤੋਂ ਲਾਗੂ ਕਰੇ, ਔਰ ਲਾਗੂ ਕੌਣ ਕਰੇ? ਸੂਬਿਆਂ ਦੀ ਸਰਕਾਰਾਂ। ਤਾਂ ਇਹ ਜਿਹੜਾ ਬੰਦਾ ਇਹ ਕਹਿੰਦਾ ਵੀ 10 ਦਿਨ ਬਹਿ ਕੇ ਕਾਨੂੰਨ ਬਣ ਜਾਣਾ ਸੀ, ਉਹ ਬੜੀ ਖਾਮ ਖਿਆਲੀ 'ਚ ਆ। ਉਹਨੂੰ ਲੱਗਦਾ ਸਿਰਫ ਮੋਦੀ ਨਾਲ ਟੱਕਰ ਹੈ। ਨਹੀਂ, ਜਿਹੜੀਆਂ ਦੁਨੀਆ ਦੀ ਕਾਰਪੋਰੇਟ ਤਾਕਤਾਂ ਨੇ, ਵਿਸ਼ਵ ਵਪਾਰ ਸੰਸਥਾਵਾਂ ਨੇ, ਉਹਦੇ ਨਾਲ ਟੱਕਰ ਹੈ, ਔਰ ਉਹਦੇ ਲਈ ਟੱਕਰ ਲੈਣ ਲਈ ਲੜਾਈ ਓਡੀ ਵੱਡੀ ਕਰਨੀ ਪੈਣੀ ਆ, ਫੇਰ ਕਾਨੂੰਨ ਬਣਨਾ। ਇੱਕ 10 ਦਿਨ ਜਾਂ 20 ਦਿਨ ਜਾਂ ਮਹੀਨਾ ਬਹਿਣ ਨਾਲ ਇਹ ਸੰਘਰਸ਼ ਹੱਲ ਨਹੀਂ ਹੋਣਾ ਪੈਣਾ। ਦੇਸ਼ ਦੇ ਕੋਨੇ-ਕੋਨੇ ਤੋਂ ਵੀ ਗਾਂਹ ਵਿਦੇਸ਼ਾਂ ਦੇ ਕੋਨੇ-ਕੋਨੇ ਤੱਕ ਇਹ ਸੰਘਰਸ਼ ਜਾਊਗਾ, ਫੇਰ WTO ਨੂੰ ਪਿਛਲ ਮੋੜਾ ਜਿਹੜਾ ਮਿਲਣਾ।
ਅੱਛਾ, ਇੱਕ ਗੱਲ ਹੋਰ ਹੈ, ਜੇ ਕੱਲ੍ਹ ਨੂੰ ਖੁਦਾ ਨਾ ਖਾਸਤਾ, ਰੱਬ ਨਾ ਕਰੇ, Dallewal ਸਾਹਿਬ ਨੂੰ ਕੁਝ ਹੋ ਜਾਂਦਾ ਉਹਨਾਂ ਦੀ, ਕਿਉਂਕਿ ਉਹ ਲਗਾਤਾਰ ਮਰਨ ਵਰਤੇ ਚੱਲ ਰਹੇ ਨੇ, 35 ਦਿਨ ਤੋਂ ਪਲੱਸ ਉਹਨਾਂ ਦੇ ਹੋ ਚੁੱਕੇ ਨੇ, ਉਹਨਾਂ ਨੂੰ ਹੋ ਜਾਂਦਾ ਕੀ ਫਿਰ ਉਹ ਕਹਿੰਦੇ ਬਾਕੀ ਲੀਡਰ ਹੈ ਜਿਹੜੇ ਬਾਕੀ ਜਥੇਬੰਦੀ ਲੀਡਰ ਹੈ ਉਹ ਪਿੰਡਾਂ 'ਚ ਵੜਨ ਜੋਗੇ ਰਹਿ ਜਾਣਗੇ? ਕਈ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਫਿਰ ਇਹਨਾਂ ਨੂੰ ਘੇਰਿਓ, ਇਹਨਾਂ ਦੇ ਫਿਰ ਡਾਂਗ ਫੇਰਿਓ, ਇੱਥੋਂ ਤੱਕ ਵੀ ਕਹਿ ਜਾਂਦਾ ਵੀ ਪਿੰਡਾਂ ਜਦੋਂ ਆਏ ਜਾਂ ਇਹਨਾਂ ਦਾ ਕਾਡਰ ਆਇਆ ਵੀ ਪੁੱਛਣ ਤਾਂ ਉਦੋਂ ਇਹਨਾਂ ਨੂੰ ਘੇਰ ਕੇ ਇਹਨਾਂ ਨੂੰ ਸਵਾਲ ਕਰਨਾ। ਕੀ ਅਜਿਹੇ ਹਾਲਾਤ ਬਣਨਗੇ ਜਾਂ ਲੋਕ ਇਸ ਤਰੀਕੇ ਦੇ ਨਾਲ ਫਿਰ ਤੁਸੀਂ ਜਾਂ ਤੁਹਾਡੀਆਂ ਪਾਰਟੀਆਂ, ਚਲੋ ਤੁਸੀਂ ਉੱਥੇ ਜਾ ਰਹੇ ਹੋ, ਬਾਕੀ SKM ਕਿਵੇਂ ਪਿੰਡਾਂ ਜਾਊਗਾ, ਕਿਵੇਂ ਲੋਕਾਂ ਦਾ ਸਮਰਥਨ ਲਊਗਾ, ਕਿਵੇਂ ਅੱਗੇ ਸੰਘਰਸ਼ ਹੋਣਾ?
ਦੇਖੋ, ਇਹ ਜਿਹੜਾ ਨੈਰੇਟਿਵ ਹੈ ਨਾ, ਸੰਘਰਸ਼ ਕਰਦੀਆਂ ਤਾਕਤਾਂ ਦੇ ਖਿਲਾਫ ਸਿਰਜਣਾ ਵੀ ਇਹਨਾਂ ਨੂੰ ਘੇਰੋ ਜੀ, ਇਹਨਾਂ ਨੂੰ ਡਾਂਗ ਫੇਰੋ ਜੀ, ਇਹ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਇੰਨੇ ਸਾਲਾਂ ਤੋਂ, ਕਿਉਂਕਿ ਕਿਸਾਨ ਜਥੇਬੰਦੀਆਂ ਤਾਂ ਹਜੇ ਤੱਕ ਸੱਤਾ 'ਚ ਨਹੀਂ ਨਾ ਬੈਠੀਆਂ, ਭਾਵੇਂ ਕੋਈ ਵੋਟਾਂ 'ਚ ਗਿਆ ਚਾਹੇ ਕੋਈ ਨਹੀਂ ਗਿਆ, ਜਿਹੜੇ ਸੱਤਾ 'ਚ ਬੈਠੇ ਨੇ ਕਦੇ ਉਹਨਾਂ ਨੂੰ ਘੇਰ ਕੇ ਸਵਾਲ ਕੀਤੇ ਆ ਤੁਸੀਂ? ਉਹਨਾਂ ਨੂੰ ਘੇਰ ਕੇ ਲੋਕ ਸਵਾਲ ਨਾ ਕਰਨ, ਇਸ ਕਰਕੇ ਜਿਨ੍ਹਾਂ ਨੇ ਸਵਾਲ ਕਰਨੇ ਆ ਜਾਂ ਜਿਹੜੇ ਕਰ ਰਹੇ ਆ ਉਹਨਾਂ ਨੂੰ ਘੇਰੋ ਵਾਲਾ ਵਰਤਾਂਤ ਸਿਰਜਣਾ ਇਹ BJP ਦਾ ਜਾਂ IT cell ਦਾ ਕੰਮ ਹੈ। ਸੋ ਦੂਜੀ ਗੱਲ ਜਿਹੜੀ Dallewal ਸਾਹਿਬ ਦੀ, ਆਪਾਂ ਸਾਰੇ ਚਾਹੁੰਦੇ ਕਿ Dallewal ਸਾਹਿਬ ਦੀ ਜਾਨ ਬਚੇ, ਆਪਾਂ ਲਗਾਤਾਰ ਕੋਸ਼ਿਸ਼ਾਂ ਵੀ ਕਰ ਰਹੇ ਹਾਂ, ਸਰਕਾਰ 'ਤੇ ਵੀ ਦਬਾਅ ਬਣਾ ਰਹੇ ਹਾਂ। ਜੇਕਰ ਇਹ ਹੋ ਜਾਂਦਾ, ਹੁਣ Dallewal ਸਾਹਿਬ ਕੀ ਗੱਲ ਉਹ ਸੰਯੁਕਤ ਕਿਸਾਨ ਮੋਰਚੇ ਦੇ ਖਿਲਾਫ ਲੜ ਰਹੇ, Dallewal ਸਾਹਿਬ ਕੇਂਦਰ ਦੇ ਖਿਲਾਫ ਲੜ ਰਹੇ ਆ। ਹੋਣਾ ਤਾਂ ਇਹ ਚਾਹੀਦਾ ਵੀ ਭਾਈ ਜੇ ਸਾਡੇ ਲੀਡਰ ਨੂੰ ਕੁਝ ਹੋ ਗਿਆ ਤਾਂ ਅਸੀਂ BJP ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਸੱਥਾਂ 'ਚ ਨਹੀਂ ਆਉਣ ਦਿਆਂਗੇ, ਅਸੀਂ ਉਹਨਾਂ ਦੇ ਡਾਂਗ ਫੇਰਾਂਗੇ। ਉਹਨਾਂ ਨੂੰ ਨਹੀਂ, ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਰਿਹਾ, ਉਹਨਾਂ ਨੂੰ ਬਚਾਇਆ ਜਾ ਰਿਹਾ। ਤੇ ਇਹ ਜਿਹੜੇ ਲੜ ਰਹੇ ਨੇ, ਜਿਹੜੇ ਸੰਯੁਕਤ ਕਿਸਾਨ ਮੋਰਚਾ ਜਦੋਂ ਜਦੋਂ ਵੀ ਸ਼ੰਭੂ ਤੇ ਖਨੌਰੀ ਤੇ ਜ਼ਬਰ ਹੋਇਆ ਉਦੋਂ ਉਦੋਂ ਹੀ ਬੋਲਿਆ, ਹੁਣ ਵੀ ਬੋਲ ਰਿਹਾ ਆ। 9 ਤਰੀਕ ਨੂੰ ਫੇਰ ਵੱਡੀ ਰੈਲੀ ਕਰ ਰਹੇ ਆ ਜਗਰਾਉਂ ਮੋਗੇ ਦੇ ਵਿੱਚ। ਜਿਹੜੇ ਲੜ ਰਹੇ ਨੇ, ਜਿਨ੍ਹਾਂ ਨੇ ਤੁਹਾਡੀ ਜਿਹੜੀ ਹਮਾਇਤ ਕਰ ਰਹੇ ਨੇ, ਉਹਨਾਂ ਨੂੰ ਕਹਿੰਦੇ ਡਾਂਗ ਫੇਰਿਓ, ਤੇ ਜਿਨ੍ਹਾਂ ਦੇ ਤੁਸੀਂ ਖਿਲਾਫ ਲੜ ਰਹੇ ਹੋ ਉਹਨਾਂ ਨੂੰ ਕਿਉਂ ਨਹੀਂ ਕਹਿੰਦੇ ਵੀ ਡਾਂਗ ਫੇਰਾਂਗੇ ਜੇ Dallewal ਸਾਹਿਬ ਨੂੰ ਕੁਝ ਹੋ ਗਿਆ? ਸੋ ਇਹ ਨੈਰੇਟਿਵ ਆਮ ਲੋਕਾਂ ਦਾ ਨਹੀਂ ਹੈਗਾ। ਤੁਸੀਂ ਸੱਥਾਂ 'ਚ ਜਾ ਕੇ ਵੇਖ ਲਓ, ਗੱਲ ਕਰੋ, ਆਮ ਲੋਕ ਸਮਝਦੇ ਆ। ਅਸੀਂ ਜਿਹੜਾ ਦਿੱਲੀ 13 ਮਹੀਨੇ ਬੈਠੇ ਆ ਨਾ, ਲੋਕਾਂ ਨੇ ਗੱਲਾਂ ਸੁਣੀਆਂ ਨੇ, ਲੋਕਾਂ ਨੇ ਪੱਖ ਵਾਲੀਆਂ ਵੀ ਸੁਣੀਆਂ ਨੇ, ਵਿਰੋਧ ਵਾਲੀਆਂ ਸੁਣੀਆਂ ਨੇ, ਔਰ ਇੱਕ ਚੇਤਨਾ ਆਈ ਹੈ ਲੋਕਾਂ ਦੇ ਵਿੱਚ, ਲੋਕ ਚਰਚਾ ਕਰਦੇ ਆ। ਜੇ ਅਜਿਹਾ ਨਾ ਹੁੰਦਾ ਤਾਂ ਫਿਰ ਜਦੋਂ ਇਹਨਾਂ ਨੇ ਕਿਹਾ ਸੀਗਾ ਵੀ ਇਹਨਾਂ ਨੂੰ ਛੱਡ ਕੇ ਸਾਰੇ ਆ ਜਾਓ, ਫਿਰ ਲੋਕ ਦੂਜੀਆਂ ਜਥੇਬੰਦੀਆਂ ਨੂੰ ਛੱਡ ਜਾਂਦੇ। ਨਹੀਂ ਛੱਡ ਰਹੇ ਤਾਂ ਉਹਨਾਂ ਦੇ ਵਿਚਾਰ ਨਾਲ ਵੀ ਲੋਕ ਸਹਿਮਤ ਨੇ, ਉਹਨਾਂ ਦੀ ਗੱਲ ਨੂੰ ਵੀ ਠੀਕ ਕਹਿ ਰਹੇ ਨੇ ਵੀ ਉਹ ਕਿਉਂ ਨਹੀਂ ਜਾ ਰਹੇ, ਤੁਸੀਂ ਉਹਨਾਂ ਨਾਲ ਧੱਕਾ ਕਰ ਰਹੇ ਹੋ।
ਸੋ ਕਹਿਣਾ ਇਹ ਚਾਹੀਦਾ ਕਿ ਬੀਜੇਪੀ ਸਰਕਾਰ ਜੇਕਰ ਸਾਡੇ ਆਗੂਆਂ ਨੂੰ ਮਾਰਦੀ ਹੈ ਤਾਂ ਅਸੀਂ ਬੀਜੇਪੀ ਦੇ ਖਿਲਾਫ ਸੰਘਰਸ਼ ਹੋਰ ਤਿੱਖਾ ਕਰਾਂਗੇ, ਨਾ ਕਿ ਇਸ ਗੱਲ 'ਚ ਇਹ ਮੈਂ ਸਮਝਦਾ ਕਿ ਆਮ ਲੋਕ ਨਹੀਂ ਕਹਿ ਰਹੇ, ਬੀਜੇਪੀ ਦੇ ਖਰੀਦੇ ਹੋਏ ਔਰ ਉਹਨਾਂ ਦਾ ਜਿਹੜਾ IT cell ਆ ਉਹ ਸੰਘਰਸ਼ੀ ਲੋਕਾਂ ਦੇ ਖਿਲਾਫ ਨੈਰੇਟਿਵ ਸਿਰਜਦਾ, ਅਜਿਹਾ ਨਹੀਂ ਹੋਵੇਗਾ ਕਦੇ ਵੀ।
ਅੱਛਾ, ਇੱਕ ਮੀਟਿੰਗ ਰੱਖੀ ਗਈ ਸੀ ਐਸਕੇਐਮ ਵੱਲੋਂ ਕਿਸਾਨ ਸੰਘਰਸ਼ ਮੋਰਚਾ ਦੇ ਨਾਲ ਤੇ ਦੂਜੇ ਪਾਸੇ ਜਿਹੜੀ ਹੈ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਦੇ ਨਾਲ ਤੇ ਦੂਜੇ ਪਾਸੇ ਗੈਰ ਰਾਜਨੀਤਿਕ ਦੇ ਨਾਲ, ਐਸਕੇਐਮ ਗੈਰ ਰਾਜਨੀਤਿਕ ਹੈ, ਜਿਹਦੇ 'ਚ ਪੰਧੇਰ ਤਾਂ ਆਉਂਦੇ ਨੇ, ਦੂਜੇ ਪਾਸਿਓਂ ਕੋਈ ਨਹੀਂ ਆਉਂਦਾ। ਤੇ ਉਸ ਤੋਂ ਬਾਅਦ ਕਾਕਾ ਕੋਟੜਾ ਦਾ ਇੱਕ ਬਿਆਨ ਆਉਂਦਾ ਕਿ ਮੀਟਿੰਗਾਂ ਦਾ ਦੌਰ ਚਲਿਆ ਗਿਆ, ਸਾਥ ਦੇਣਾ ਤਾਂ ਸੰਘਰਸ਼ 'ਚ ਆਓ, ਮੀਟਿੰਗਾਂ ਮੂਟਿੰਗਾਂ ਨਾਲ ਹੁਣ ਕੋਈ ਫਾਇਦਾ ਨਹੀਂ, ਹੁਣ ਸਮਾਂ ਲੰਘ ਚੁੱਕਿਆ।
ਦੇਖੋ, ਜਿਹੜਾ ਮਾਰਚ ਦੇ ਵਿੱਚ ਵੀ ਪਿਛਲੇ ਸਾਲ ਇੱਕ 6 ਮੈਂਬਰੀ ਕਮੇਟੀ ਬਣੀ ਸੀ, ਜਿਹਦੇ 'ਚ ਸਾਡੇ ਡਾਕਟਰ ਦਰਸ਼ਨਪਾਲ ਜੀ ਵੀ ਵਿੱਚ ਸੀਗੇ, ਬਾਕੀ ਜਥੇਬੰਦੀਆਂ ਦੇ ਆਗੂ ਵੀ ਵਿੱਚ ਸੀਗੇ। ਉਹ ਉਦੋਂ ਵੀ ਗੱਲਬਾਤ ਕਰਨ ਲਈ ਚਲਾਇਆ ਗਿਆ ਸੀ ਦੌਰ, ਉਦੋਂ ਗੱਲਬਾਤ ਨਹੀਂ ਕੀਤੀ ਗਈ। ਸੋ ਖੁਦ ਜੋਗਿੰਦਰ ਸਿੰਘ ਉਗਰਾਹਾਂ ਉਹ ਚਿੱਠੀ ਲੈ ਕੇ ਮੋਰਚੇ ਦੇ ਵਿੱਚ ਸਰਵਣ ਪੰਧੇਰ ਕੋਲ ਜਾਂਦੇ ਰਹੇ ਵੀ ਆਓ ਭਾਈ ਗੱਲਬਾਤ ਕਰਕੇ ਆਪਾਂ ਸੰਘਰਸ਼ ਨੂੰ ਵੱਡਾ ਕਰੀਏ, ਉਦੋਂ ਵੀ ਨਹੀਂ ਕੀਤੀ ਗਈ। ਹੁਣ ਜਿਹੜਾ ਸਰਵਣ ਸਿੰਘ ਪੰਧੇਰਾਂ ਵੱਲੋਂ ਜਨਤਕ ਚਿੱਠੀ ਆਈ ਸੀ, ਤੁਸੀਂ ਵੀ ਦੇਖੀ ਹੈ ਕਿ ਭਾਈ ਗੱਲਬਾਤ ਕਰਾਂਗੇ, ਤਾਂ ਅਸੀਂ ਇਹ ਪੁੱਛਿਆ ਵੀ ਸੀ ਕਿ ਕੀ ਇਹ ਸਿਰਫ ਕਿਸਾਨ ਮਜ਼ਦੂਰ ਮੋਰਚਾ ਕਰ ਰਿਹਾ ਜਾਂ ਦੋਵੇਂ ਮੋਰਚੇ? ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਦੋਵੇਂ ਮੋਰਚੇ ਕਰ ਰਹੇ। ਪਰ ਇਸ ਗੱਲ ਦਾ ਸਬੂਤ ਬਾਅਦ ਚ ਆਇਆ ਕਿ ਜਦੋਂ ਕਿਸਾਨ ਮਜ਼ਦੂਰ ਮੋਰਚੇ ਦੀ ਲੀਡਰਸ਼ਿਪ ਤਾਂ ਆ ਗਈ ਗੱਲਬਾਤ ਕਰਨ ਲਈ, ਪਰ ਗੈਰ ਰਾਜਨੀਤਿਕ ਮੋਰਚੇ ਦੀ ਨਹੀਂ ਆਈ। ਤਾਂ ਜਿਹੜੇ ਨਹੀਂ ਆਏ ਫਿਰ ਇਹਦਾ ਮਤਲਬ ਉਹ ਨਹੀਂ ਕਰਨਾ ਚਾਹੁੰਦੇ ਏਕਤਾ। ਜਿਹੜੇ ਕਹਿੰਦੇ ਕਿ ਮੀਟਿੰਗਾਂ ਦਾ ਦੌਰ ਗਿਆ, ਮੀਟਿੰਗਾਂ ਦਾ ਦੌਰ ਗਿਆ ਵੀ ਹੁਣ ਮੀਟਿੰਗਾਂ ਨਹੀਂ ਹੋ ਸਕਦੀਆਂ, ਇਹਦਾ ਮਤਲਬ ਉਹ ਸਪਸ਼ਟ ਕਹਿ ਰਹੇ ਵੀ ਅਸੀਂ ਏਕਤਾ ਨਹੀਂ ਕਰ ਸਕਦੇ। ਸੋ ਇਸ ਕਰਕੇ ਮੀਟਿੰਗਾਂ ਹਰ ਦੌਰ 'ਚ ਹੁੰਦੀਆਂ, ਲੜਾਈਆਂ 'ਚ ਵੀ ਹੁੰਦੀਆਂ, ਚੱਲਦੀ ਗੋਲੀਬਾਰੀ 'ਚ ਵੀ ਮੀਟਿੰਗਾਂ ਹੁੰਦੀਆਂ ਹੁੰਦੀਆਂ ਨੇ। ਮੀਟਿੰਗ ਕਰਕੇ ਹੀ ਇਹਦੇ 'ਚੋਂ ਹੱਲ ਨਿਕਲ ਸਕਦਾ ਹੈ। ਮੀਟਿੰਗ ਤੁਸੀਂ ਜਦੋਂ ਤੁਸੀਂ ਗੱਲਬਾਤ ਵਿੱਚ ਆਉਂਦੇ ਹੋ ਤਾਂ ਤੁਸੀਂ ਕਿਸੇ ਨੂੰ ਸਹੀ ਜਾਂ ਗਲਤ ਕਹਿ ਸਕਦੇ ਹੋ। ਜਦੋਂ ਤੁਸੀਂ ਗੱਲਬਾਤ ਤੋਂ ਹੀ ਟਾਲਾ ਵੱਟ ਰਹੇ ਹੋ ਤਾਂ ਫਿਰ ਇਸ਼ਾਰਾ ਤੁਹਾਡੇ ਵੱਲ ਵੀ ਹੋ ਸਕਦਾ ਵੀ ਤੁਸੀਂ ਭੱਜ ਰਹੇ ਹੋ ਸੱਚਾਈ ਤੋਂ। ਸੋ ਸੱਚਾਈ ਤੋਂ ਨਹੀਂ ਭੱਜਣਾ ਚਾਹੀਦਾ, ਗੱਲਬਾਤ ਕਰਕੇ ਏਕਤਾ 'ਚ ਹੱਥ ਵਧਾਉਣੇ ਚਾਹੀਦੇ।
ਅੱਗੇ ਕੀ ਲੱਗਦਾ ਤੁਹਾਨੂੰ, ਮਤਲਬ ਕਿਸ ਪਾਸੇ ਵੱਲ ਨੂੰ ਸੰਘਰਸ਼ ਜਾਵੇਗਾ? ਨਾਲ ਹੀ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ, ਤੁਸੀਂ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਹੋ, ਜਥੇਬੰਦੀਆਂ ਸੰਘਰਸ਼ ਕਰਦੀਆਂ, ਜਥੇਬੰਦੀਆਂ ਦਾ ਪੜ੍ਹਿਆ ਇਤਿਹਾਸ ਵੀ ਪੜ੍ਹਿਆ ਹੋਊ, ਜਥੇਬੰਦੀਆਂ ਨੂੰ ਸਮਝਿਆ ਵੀ ਹੋਊ। ਇਹ ਸੰਘਰਸ਼ ਦਾ ਰੂਪ ਹੈ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ ਜੋ ਅਖਤਿਆਰ ਕੀਤਾ ਹੋਇਆ, ਇਹ ਸੰਘਰਸ਼ ਦਾ ਰੂਪ ਸਹੀ ਹੈ? ਜਿਵੇਂ ਅਸੀਂ ਗੱਲ ਕੀਤੀ ਜੋਗਿੰਦਰ ਸਿੰਘ ਉਗਰਾਹਾਂ ਦੇ ਨਾਲ, ਉਹ ਕਹਿੰਦੇ ਕਿ ਸਾਡੀ ਜਥੇਬੰਦੀ ਇਹ ਗੱਲ ਤੇ ਸਟੈਂਡ ਨਹੀਂ ਕਰਦੀ ਮਰਨ ਵਰਤ 'ਤੇ, ਅਸੀਂ ਕਦੇ ਨਹੀਂ ਰੱਖਦੇ। ਉਹ ਕਹਿੰਦੇ ਕੋਈ ਰੱਖਦਾ ਰੱਖੀ ਜਾਵੇ, ਪਰ ਅਸੀਂ ਨਹੀਂ ਰੱਖਦੇ। ਤੁਹਾਨੂੰ ਕੀ ਲੱਗਦਾ ਜਿਹੜਾ ਸੰਘਰਸ਼ ਦਾ ਇਹ ਮਰਨ ਵਰਤ ਦਾ ਰੂਪ, ਇਹਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ ਮਨਿੰਦਰ, ਮੈਂ ਪਹਿਲਾਂ ਵੀ ਕਿਹਾ ਸੀ ਕਿ ਹਰ ਇੱਕ ਵਿਅਕਤੀ ਨੂੰ ਰਾਈਟ ਹੈ, ਉਹ ਕਿਸੇ ਵਿਚਾਰਧਾਰਾ ਨੂੰ ਮੰਨਣਾ ਚਾਹੁੰਦਾ ਜਾਂ ਸੰਘਰਸ਼ ਦਾ ਕਿਸੇ ਵੀ ਆਪਣੇ ਤਰੀਕੇ ਨਾਲ ਸੰਘਰਸ਼ ਕਰਨਾ ਚਾਹੁੰਦਾ। ਪਰ ਜਿਹੜੀ ਮਰਨ ਵਰਤ ਦੀ ਗੱਲ ਹੈ, ਉਹ ਇਹ ਉਹਨਾਂ ਨੇ ਹੁਣ ਵੀ ਕਿਹਾ ਕਿ ਗਾਂਧੀਵਾਦੀ ਸਿਆਸਤ ਦੇ ਨਾਲ ਅਸੀਂ ਕਰਾਂਗੇ। ਗਾਂਧੀਵਾਦੀ ਸਿਆਸਤ ਨਾਲ ਪੰਜਾਬ ਕਦੇ ਨਹੀਂ ਸਹਿਮਤ ਹੋਇਆ। ਪੰਜਾਬ ਚਾਹੇ ਗੁਰੂਆਂ ਦਾ ਇਤਿਹਾਸ ਹੈ, ਚਾਹੇ ਉਸ ਤੋਂ ਪਹਿਲਾਂ ਦਾ ਇਤਿਹਾਸ ਹੈ, ਚਾਹੇ ਉਸ ਤੋਂ ਬਾਅਦ ਦਾ ਇਤਿਹਾਸ ਹੈ, ਪੰਜਾਬ ਹਮੇਸ਼ਾ ਜੂਝ ਕੇ ਹੀ ਮਰਿਆ।
ਜਦੋਂ ਪਿਛਲੇ ਅੰਦੋਲਨ 'ਚ ਪੰਜਾਬ ਚੜ੍ਹ ਕੇ ਗਿਆ ਹੈ, ਹਰਿਆਣਾ ਆਇਆ, ਤਾਂ ਜਿਹੜੇ ਕਾਰਪੋਰੇਟ ਸ਼ਕਤੀਆਂ ਜਾਂ ਫਾਸ਼ੀਵਾਦੀ ਤਾਕਤਾਂ ਸੀਗੀਆਂ, ਉਹਨਾਂ ਨੂੰ ਡਰ ਬੈਠਿਆ, ਡਰ ਲੱਗਿਆ ਕਿ ਇਹ ਤਾਂ ਸਾਡੇ ਉੱਪਰ ਚੜ੍ਹ ਕੇ ਆ ਗਏ ਨੇ, ਔਰ ਉਹ ਪਿੱਛੇ ਵੀ ਹਟੇ, ਕੰਬ ਗਏ ਸੀ ਇੱਕ ਵਾਰ। ਜਿਹੜੀ ਇਹ ਸਿਆਸਤ ਹੈ, ਜਿਹੜਾ ਇਹ ਰੂਪ ਹੈ ਕਿ ਅਸੀਂ ਖੁਦ ਮਰਨ ਵਰਤ 'ਤੇ ਬੈਠ ਜਾਂਦੇ ਹਾਂ, ਇਹ ਦਿੱਲੀ ਨੂੰ ਬੜਾ ਫਿੱਟ ਬੈਠਦਾ। ਜਾਣੇ ਅਣਜਾਣੇ 'ਚ ਮੈਂ ਨਹੀਂ ਉਹਨਾਂ 'ਤੇ ਕੋਈ ਇਸ ਗੱਲ ਦਾ ਕਰਦਾ ਕਿ ਉਹਨਾਂ ਦੀ ਆਪਣਾ ਰਾਈਟ, ਉਹ ਬੈਠੇ ਨੇ ਔਰ ਸਰਕਾਰ ਉਹਨਾਂ ਦੀ ਗੱਲ ਵੀ ਸੁਣੇ, ਪਰ ਇੱਕ ਹੁੰਦਾ ਕਿ ਅਗਲੇ ਨਾਲ ਟੱਕਰ ਲੈਣਾ, ਇੱਕ ਹੁੰਦਾ ਕਿ ਆਪਣੇ ਆਪ ਨੂੰ ਲਾ ਕੇ ਬੈਠ ਜਾਣਾ ਵੀ ਉੱਧਰ ਨਹੀਂ ਜਾਣਾ। ਇਹ ਦਿੱਲੀ ਨੂੰ ਫਿੱਟ ਬੈਠ ਸਕਦਾ, ਪੰਜਾਬ ਨੂੰ ਫਿੱਟ ਨਹੀਂ ਬੈਠ ਸਕਦਾ। ਪੰਜਾਬ ਦਾ ਜਿਹੜਾ ਤਰੀਕਾ ਜਾਂ ਪੰਜਾਬ ਦੀ ਜਿਹੜੀ ਫਿਜ਼ਾ ਅੰਦਰ ਜੋ ਕਲਚਰ ਹੈ, ਉਹ ਜੂਝ ਮਰਨ ਦਾ ਹੈ। ਜੂਝ ਮਰਨ ਦਾ ਜਿਹੜਾ ਤਰੀਕਾ ਹੁੰਦਾ, ਉਹ ਦੁਸ਼ਮਣ ਨੂੰ ਭੈਭੀਤ ਕਰਦਾ। ਜਦੋਂ ਅਸੀਂ ਆਪਣੇ ਆਪ ਨੂੰ ਦਾਅ 'ਤੇ ਲਾ ਕੇ ਬੈਠ ਜਾਂਦੇ ਹਾਂ, ਦੁਸ਼ਮਣ ਨੂੰ ਇਹਦੇ ਨਾਲ ਫਰਕ ਨਹੀਂ ਪੈਂਦਾ, ਕਿਉਂਕਿ ਇੱਕ ਡੱਲੇਵਾਲ ਸਾਹਿਬ ਨਹੀਂ, ਉਹਨਾਂ ਨੇ ਸਾਡਾ ਪਹਿਲਾਂ ਵੀ 700 800 ਕਿਸਾਨ ਦੀ ਜਾਨ ਲਈ ਹੈ। ਇਸੇ ਬਾਰਡਰ 'ਤੇ ਸ਼ੁਭਕਰਨ ਨੂੰ ਮਾਰ ਕੇ, ਗੋਲੀ ਮਾਰ ਕੇ ਮਾਰਿਆ। ਉਹ ਤਾਂ ਜਦੋਂ ਜ਼ਮੀਨ ਖੋਹਣ 'ਤੇ ਆਉਂਦੀ ਹੈ ਕਾਰਪੋਰੇਟ ਤਾਕਤ, ਤਾਂ ਉਹ ਹਜ਼ਾਰਾਂ ਲੱਖਾਂ ਦੇ ਕਤਲੇਆਮ ਕਰਦੀ ਹੈ। ਤੁਸੀਂ ਇਜ਼ਰਾਈਲ ਦੀ ਗਾਜ਼ਾ ਦੀ ਜੰਗ ਵੇਖੋ, ਛੋਟੇ ਛੋਟੇ ਬੱਚਿਆਂ ਉੱਪਰ ਬੰਬ ਸੁੱਟੇ ਜਾ ਰਹੇ ਨੇ। ਇੱਥੇ ਵੀ ਸਾਡੇ ਡਰੋਨਾਂ ਉੱਤੇ, ਡਰੋਨਾਂ ਨਾਲ ਸਾਡੇ 'ਤੇ ਸੱਟ ਕੇ ਇੱਕ ਟੈਸਟ ਕੀਤਾ ਗਿਆ। ਯੂਕਰੇਨ ਦੀ ਲੜਾਈ ਹੈ। ਪੰਜਾਬ ਜਾਂ ਹਰਿਆਣਾ ਇੱਕ ਇਹੋ ਜਿਹੀ ਧਰਤੀ ਹੈ ਜਿਹੜੀ ਸਾਰੀ ਦੁਨੀਆ ਇਹਦੇ 'ਤੇ ਅੱਖਾਂ ਟਿਕਾਈ ਬੈਠੀ, ਦੁਨੀਆ ਦੇ ਕਾਰਪੋਰੇਟ। ਤਾਂ ਉਹ ਤਾਂ ਜਦੋਂ ਉਹਨਾਂ ਨੂੰ ਲੋੜ ਲੱਗਦੀ ਵੀ ਹੁਣ ਖੋਹਣਾ ਹੀ ਖੋਹਣਾ, ਤਾਂ ਸਾਡੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਮਾਰ ਸਕਦੇ ਆ। ਸੋ ਇਸ ਤਰ੍ਹਾਂ ਆਪਦੀ ਜਾਨ ਅਜਾਈਂ ਨਹੀਂ ਦੇਣੀ ਚਾਹੀਦੀ ਸਾਨੂੰ। ਇਹ ਛੱਡ ਕੇ ਸਾਨੂੰ ਜੂਝਣਾ ਚਾਹੀਦਾ, ਔਰ ਜੂਝ ਕੇ ਜਿਵੇਂ ਪਹਿਲਾਂ ਇਕੱਠੇ ਹੋ ਕੇ ਦਿੱਲੀ ਨੂੰ ਆਲੇ ਦੁਆਲੇ ਘੇਰਿਆ ਸੀ, ਉਵੇਂ ਘੇਰ ਕੇ ਅਸੀਂ ਇਹ ਅੰਦੋਲਨ ਜਿੱਤ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਸ਼ੁਕਰੀਆ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਗੱਲਬਾਤ ਕੀਤੀ ਅਵਤਾਰ ਸਿੰਘ ਮਹਿਮਾ ਦੇ ਨਾਲ, ਉਹਨਾਂ ਨੇ ਆਪਣਾ ਪੱਖ ਰੱਖਿਆ, ਆਪਣਾ ਸਟੈਂਡ ਸਪਸ਼ਟ ਕੀਤਾ। ਉਹ ਡੱਲੇਵਾਲ ਸਾਹਿਬ ਦੇ ਉਹ ਕਹਿੰਦੇ ਨਾਲ ਖੜ੍ਹੇ ਆ, ਲਗਾਤਾਰ ਸੰਘਰਸ਼ ਸਾਡਾ ਉਹਨਾਂ ਦੇ ਨਾਲ ਚੱਲ ਰਿਹਾ, ਪਰ ਨਾਲ ਕੁਝ ਚੀਜ਼ਾਂ ਦੇ ਉੱਤੇ ਸਵਾਲ ਵੀ ਕੀਤੇ ਆ ਉਹਨਾਂ ਨੇ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਵੇਗੀ। ਬਾਕੀ ਕੋਈ ਕਮੈਂਟ ਆ ਜ਼ਰੂਰ ਕਰਿਓ ਤੇ ਹੋਰ ਇਸ ਤਰੀਕੇ ਦੀਆਂ ਖਬਰਾਂ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।